ਆ ਗਿਆ ਪੂਰਾ ਓਏ, ਬਾਬਾ ਆ ਗਿਆ ਪੂਰਾ ਬਾਬਾ।
ਦੇਖ ਲਾ ਓਏ, ਲੜਾਈ ਲੱਗ ਗਈ।
ਆ ਫੱਫੜਾ, ਮੈਂ ਦੇਖ ਲਿਆ ਨੇ ਖਬਰਾਂ ਇਹਦੇ ਤੇ।
ਆ ਲੈ ਬੱਬੂ ਦੇ ਪਾਪੇ, ਚਾਹ ਪੀ ਲੈ। ਫੋਨ ਮੈਂ ਉਧਰ ਭਾਲੀ ਜਾਨੀ ਆ, ਚੌਰਾ ਇੱਥੇ ਲੈ ਕੇ ਬੈਠਾ।
ਖੜ ਜਾ,
ਫੜਾ ਉਰੇ ਮੇਰਾ ਫੋਨ,
ਸੁਣ ਲੈ ਵੇ ਖਬਰ ਕੋਈ।
ਫੜਾ ਫੋਨ
ਉਹਨਾਂ ਦੀ ਕੌਣ ਕੌਣ ਨੇ ਉਹ ਜਿਹੜੇ ਤਿੰਨ ਨੇ, ਕਿੰਨੀ ਕੀ ਏਜ ਹੈ ਤਿੰਨਾਂ ਦੀ?
ਆ ਫੜਾ।
ਮੇਰੇ ਸਾਲ ਦੀ ਕੋਈ ਖਬਰ ਸਾਰ ਵੀ ਨਹੀਂ ਸੁਣਨ ਦਿੰਦੀ ਹੈਗੀ।
ਖਬਰਾਂ ਸੁਣ ਕੇ ਕਿਉਂ ਆਪਣਾ ਦਿਮਾਗ ਖਰਾਬ ਕਰੀ ਜਾਂਦਾ?
ਓਏ ਕੰਜਰ ਦੀ ਦੁਨੀਆ ਖਤਮ ਹੋਣ ਤੇ ਆ ਗਈ, ਹਮਲਾ ਹੋ ਗਿਆ।
ਦੁਨੀਆ ਐ ਨਹੀਂ ਖਤਮ ਹੋਣ ਵਾਲੀ ਜਦ ਤੱਕ ਦੁਨੀਆ ਨੂੰ ਰਚਣ ਵਾਲਾ ਬੈਠਾ।
ਆਹੋ ਸਰਜੀਤ, ਇਹ ਵੀ ਤੇਰੀ ਗੱਲ ਸਹੀ ਹੈ। ਜਦੋਂ ਉਹ ਬੈਠਾ ਲੀਲੀ ਖਾ ਛਾਤਰੀ ਵਾਲਾ ਭਗਵਾਨ ਉੱਤੇ, ਕਿਵੇਂ ਦੁਨੀਆ ਖਤਮ ਹੋ ਜੂ?
ਲੀਲੀ ਛਤਰੀ ਵਾਲੇ ਤੱਕ ਤਾਂ ਗੱਲ ਹੀ ਨਹੀਂ ਪਹੁੰਚਣੀ, ਇੱਕ ਭਗਵਾਨ ਜਿਹੜਾ ਥੱਲੇ ਬੈਠਾ ਉਹ, ਮੈਂ ਤਾਂ ਉਹਦੀ ਗੱਲ ਕਰਦੀ ਆ, ਬਾਬੇ ਨਰਾਲੇ ਦੀ।
ਭੈਣ ਦੇ ਖਸਮੋ, ਤੁਸੀਂ ਨਾ ਨਿਕਲੋ ਕੁੱਛੜ ਜਿਹਦੀ ਚੋਂ ਹੈ।
ਤੂੰ ਨਾ ਸੁੱਖ ਮਨਾਈ, ਦੁਨੀਆ ਖਤਮ ਦੁਨੀਆ ਖਤਮ। ਕੀ ਹੋ ਗਿਆ ਦੁਨੀਆ ਨੂੰ? ਕੁਛ ਨਹੀਂ ਹੋਇਆ ਦੁਨੀਆ ਨੂੰ। ਤੈਨੂੰ ਕਹਤਾ ਵੀ ਦੁਨੀਆ ਨੂੰ ਤਾਰਨ ਵਾਲਾ ਬੈਠਾ, ਕੁਛ ਨਹੀਂ ਹੁੰਦਾ।
ਇਹਦਾ ਮਨ ਨਾ ਟੋਟਣ ਦੇ ਬੰਬ ਉਹਨਾਂ ਨੇ, ਉਹਦਾ ਪਤਾ ਲੱਗੂ।
ਹਾਂ, ਤੂੰ ਕਦੇ ਸੁੱਖ ਸੁੱਖ ਲੈ, ਬਸ ਬੰਬ ਜਿਹੜਾ ਸਰਜੀਤ ਕੌਰ ਦੀ ਛਾਤੀ ਤੇ ਆ ਕੇ ਡਿੱਗੇ।
ਸੁੱਖ ਸੁੱਖ ਦਾ ਨਾਲੇ ਹੋਰ ਤੇਰੇ ਦੇ ਕਾਨੂੰਨ ਤੋਂ ਤਾਂ ਮੇਰੇ ਡੇਗੇਗੇ ਬੰਬ। ਸਾਰੀ ਰਾਤ ਤਾਂ ਇਹਦਾ ਖੰਭੇ ਤੋਂ ਬਲਬ ਨਹੀਂ ਬੰਦ ਕਰਿਆ।
ਉਹ ਬਸ ਕਰ, ਆ ਤੇ ਬਸ ਕਰ, ਚਾਹ ਪੀ ਲੈ ਚੁੱਪ ਕਰਕੇ। ਬਲਬ ਨਹੀਂ ਬੰਦ ਕੀਤਾ, ਉਹ ਨਹੀਂ ਕੀਤਾ, ਉਹ ਨਹੀਂ ਕੀਤਾ। ਇੱਕ ਲੱਤ ਭਰ ਖੜੀ ਨਹੀਂ ਆ, ਇੱਕ ਲੱਤ ਭਰ।
ਮਕਲਾਵਾ ਖੜੀਆਂ ਲੱਤ ਭਾਰ ਤੂੰ ਅਰੇ ਮਰੀ ਨਾ ਚਾਵਲਾ।
ਹਾਂ, ਦੁਨੀਆ ਦੀ ਸੁੱਖ ਮੰਗਦੀ ਆ, ਦੁਨੀਆ ਦੀ ਸੁੱਖ ਮੰਗਦੀ ਆ ਵੀ ਨਿਰਾਲੇ ਬਾਬੇ ਕਿਸੇ ਨੂੰ ਕੁਛ ਨਾ ਹੋਵੇ, ਕਿਸੇ ਦੇ ਪੁੱਤ ਨੂੰ ਕੁਛ ਨਾ ਹੋਵੇ, ਕਿਸੇ ਦੇ ਜਵਾਈ ਨੂੰ ਕੁਛ ਨਾ। ਅਦੇਲਾ ਸੱਤੋ ਦਾ ਜਵਾਈ,
ਤੇਰਾ ਨਰਾਲਾ ਬਾਬਾ ਤਾਂ ਕਹਿੰਦੇ ਤਾਹਾਂ ਨਾ ਚੱਕ ਦੇ ਕਿਤੇ ਹੈ,
ਸੱਤੋ ਦਾ ਜਵਾਈ ਥੋੜੇ ਦਿਨ ਹੋਏ ਛੁੱਟੀ ਆਇਆ ਸੀ ਫੌਜ ਚੋਂ, ਵਗ ਗਿਆ ਸਵੇਰੇ,
ਭਾਗਿਆ ਨਹੀਂ ਉਹ।
ਹੋਰ ਬਾਰਡਰ ਤੇ ਬੁਲਾ ਲਿਆ। ਭਾਈ ਸੁੱਖ ਸ਼ਾਂਤੀ ਰਵੇ ਸਾਰਿਆਂ ਦੇ ਜਵਾਕਾਂ ਤੇ।
ਦੇਖ ਲੈ ਕੰਜ ਦੇ ਹਨਾ, ਜਿਹੜੇ ਲੋਕ ਫੌਜੀ ਨੂੰ ਮਾੜਾ ਕਹੇ ਤੇ ਲਾ ਉਹੀ ਫੌਜੀ ਹੁਣ ਬਾਰਡਰਾਂ ਤੇ ਬੈਠੇ ਰਾਖੀ ਕਰਦੇ ਨੇ ਹੈ।
ਡਿਊਟੀ ਆ ਭਾਈ।
ਮੈਂ ਤੈਨੂੰ ਦੱਸਦਾ ਕਿਰਾ, ਮੈਂ ਧੂਰੀ ਤੇ ਚੜ ਗਿਆ ਰੇਲ ਗੱਡੀ, ਫੌਜੀ ਕੋਈ ਛੁੱਟੀ ਆਇਆ ਫੌਜ ਤੋਂ ਵਿਚਾਰਾ, ਰੇਲ ਗੱਡੀ 'ਚ ਖੜੀ ਆ, ਕਿਸੇ ਨੇ ਸੀਟ ਨਹੀਂ ਦਿੱਤੀ ਉਹਨੂੰ ਹੈ। ਹੁਣ ਦੇਖ ਲੈ, ਜਿਹੜੇ ਨੂੰ ਲੋਕ ਸੀਟਾਂ ਨਹੀਂ ਦਿੰਦੇ ਤੇ ਉਹੀ ਲੋਕ ਬਾਰਡਰਾਂ ਤੇ ਬੈਠੇ ਨੇ ਹੈ।
ਲੋਕ ਤਾਂ ਸ਼ੁਕਰੇ ਨੇ।
ਆਹ ਦੇਖ ਲੈ, ਜਿਹੜੇ ਭਈਏ ਕਹੇ ਤੇ ਵੀ ਸਾਡੇ ਰੇਹੜੀਆਂ ਲਾ ਲਾ ਖੜਦੇ ਕੁਲਚਿਆਂ ਦੀਆਂ, ਆ ਮਾੜੀ ਜਿਹੀ ਲੜਾਈ ਹੋਈ ਉਹਦੀ ਭੱਜ ਗਈ ਹੈ।
ਸਭ ਤੋਂ ਵੱਧ ਤਾਂ ਸਾਡੇ ਲੋਕੀ ਬਈਆਂ ਤੋਂ ਸਮਾਨ ਖਰੀਦਦੇ ਨੇ।
ਫੇਰ
ਕਦੀ ਕੁਲਚਾ ਖਾ ਲਿਆ, ਕਦੀ ਬਰਗਰ ਖਾ ਲਿਆ। ਪੰਜਾਬੀ ਤਾਂ ਵਿਚਾਰੇ ਉਹੀ ਰੇਹੜੀ ਲਾ ਕੇ ਬੈਠੇ ਰਹਿੰਦੇ ਨੇ, ਜੇ ਕੋਈ ਕਾਰੋਬਾਰ ਸ਼ੁਰੂ ਵੀ ਕਰਦਾ।
ਕਰਕੇ ਇਕੱਠੇ ਚਾਰ ਰੁਪਏ ਹੋ ਗਏ, ਉਹ ਚੜ ਗਏ ਰੇਲ ਗੱਡੀਆਂ ਹੈ।
ਹੋਰ ਭਾਈ ਭਈਏ ਭਈਏ ਹੀ ਆ।
ਇਹਦਾ ਲੋੜਾ ਆਇਆ ਪਿਆ।
ਮੈਂ ਤਾਂ ਐ ਕਹਿੰਦੀ ਸੀ, ਮੈਂ ਕਿਹਾ ਅਸੀਂ ਡੇਰੇ ਜਾਣਾ।
ਹੂੰ ਕਿਉਂ ਡੇਰੇ ਮਕਲਾਵਾ ਲੈਣ ਜਾਵੇਂਗੀ? ਵੀ ਜਿਹਦਾ ਹੱਲਾ ਗੱਲਾ ਦਾ ਕਿੰਨਾ ਮੱਚਿਆ ਪਿਆ ਹੈ,
ਹੱਲੇ ਗੱਲੇ ਦੀ ਸਾਨੂੰ ਨਹੀਂ ਪਰਵਾਹ। ਉਹ ਨਰਾਲੇ ਬਾਬੇ ਨੇ ਹੁਕਮ ਜਾਰੀ ਕਰਤਾ ਵੀ ਰਾਜਸਥਾਨ ਵਾਲਾ ਸਾਰਾ ਬਾਰਡਰ ਉਹ ਸੰਗਤ ਸਾਂਭੂਗੀ, ਫੇ ਅਸੀਂ ਉੱਥੇ ਬਣਾਉਣੀਆਂ ਰੋਟੀਆਂ, ਪ੍ਰਸ਼ਾਦੇ ਬਣਾਉਣੇ ਆ, ਲੰਗਰ ਦੀ ਸੇਵਾ ਅਸੀਂ ਕਰਨੀ ਆ ਰਾਜਸਥਾਨ ਵਾਲੇ।
ਛੁਣ ਛਣਾ ਸਾਮੂਗੀ। ਉਹ ਮੇਰੇ ਸਾਲ ਦੀ ਦਾਣਾ ਮੰਡੀ 'ਚ ਜੰਗ ਨਹੀਂ ਲੱਗੀ ਹੋਈ, ਬਾਰਡਰ ਤੇ ਲੱਗੀ ਹੋਈ ਐ।
ਉਹ ਸੰਗਤਾਂ ਵਾਸਤੇ ਜਿਹੜੀਆਂ ਬਾਰਡਰ ਤੇ ਸੰਗਤਾਂ ਖੜਨੀਆਂ, ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਅਸੀਂ ਤਿਆਰ ਕਰਨਾ ਰਾਜਸਥਾਨ ਵਾਲੇ ਡੇਰੇ ਵਿੱਚ। ਉਹ ਕਹਿੰਦੇ ਆ ਜਾਓ, ਟਰਾਲੀਆਂ ਭਰ ਕੇ ਜਾਣਾ।
ਐ ਯਾ ਸੱਟਣਗੇ ਬੰਬਰਾ ਮੇਰੇ ਸਾਲ ਦੇ ਜਮਨਾ ਨਗਰ ਤੋਂ ਆਵੇਗੀ।
ਜੋਦੀ ਬਣੀਆ ਰੋਟੀ ਦੇ ਵਾਲੇ ਹੋਰ ਆ, ਤੁਹਾਡਾ ਤਾਂ ਦਿਮਾਗ 'ਚ ਘੋਲ ਕੇ ਕੁਛ ਪਾਇਆ ਹੋਇਆ ਹੈ।
ਜਿੱਦਾਂ ਤੇਰਾ ਮੂਤ ਨੇ ਦਿਮਾਗ ਖਰਾਬ ਕੀਤਾ ਪਿਆ, ਇਹੀ ਸੁਣਦਾ ਫਿਰ ਮੇਰੇ ਕੋਲੋਂ। ਮੈਂ ਤੇ ਤੋਂ ਪੁੱਛਣ ਆਈ ਆ, ਤੇ ਤੋਂ ਚੋਰੀ ਨਹੀਂ ਭੱਜ ਚੱਲੀ।
ਕਿਤੇ ਨਹੀਂ ਜਾਣਾ ਹੈਗਾ। ਜਦੋਂ ਸਰਕਾਰ ਨੇ ਕਹਿਦਾ, ਫੌਜ ਨੇ ਕਹਿਦਾ ਵੀ ਘਰ ਦੇ ਘਰਾਂ 'ਚ ਰਹੋ ਭਾਈ, ਬੱਲਾਂ ਬੱਤੀ ਬੰਦ ਕਰਕੇ ਰੱਖੋ, ਜਿਹੜੀ ਚੀਜ਼ ਸਰਕਾਰ ਕਹਿੰਦੀ ਤੂੰ ਮੰਨਦੀ ਨਹੀਂ ਹੈਗੀ ਤੂੰ।
ਨਰਾਲੇ ਬਾਬੇ ਦੇ ਡੇਰੇ ਵਿੱਚ ਪੂਰੀ ਸਿਕਿਉਰਿਟੀ ਆ, ਜੈਡ ਸਿਕਿਉਰਿਟੀ ਜਿਹਨੂੰ ਕਹਿੰਦੇ ਆ, ਉਹ ਆ। ਉਹ ਕਹਿੰਦੇ ਆ ਜਾਓ। ਹੁਣ
ਭੂਆ
ਭੈਣ ਚੋਦੀ ਦਾ ਦਿਮਾਗ ਕੀ ਹੋਰੇ ਨੂੰ ਓਏ,
ਤੈਨੂੰ ਪਤਾ ਹੀ ਆ।
ਫੁੱਲ ਚੁਗਣ ਨੂੰ ਵੀ ਨਹੀਂ ਹੱਡੀਆਂ ਮਿਲਣੀਆਂ, ਬੰਬ ਹੈ ਸੱਟਣਗੇ ਉਹ।
ਉਹਦੀ ਬਣੀਆਂ ਠੱਕ ਦੀ।
ਢੰਗ ਨਹੀਂ ਭੂਆ ਮੁੱਕਦੇ ਨਾ ਤੁਹਾਡੇ। ਨਿਰਾਲਾ ਬਾਬੇ ਨੂੰ ਹਰੇਕ ਥਾਂ ਹੀ ਵਾੜ ਦਿੰਨੀ ਐ।
ਓਏ ਸਾਰੀ ਰਾਤ ਮੇਰੇ ਸਾਲ ਦੀ ਨੇ ਫੋਟੋ ਦੇ ਮੂਹਰੇ ਬੈਟਰੀ ਜਗਾਈ ਰੱਖੀ ਉਹਨੇ, ਆ ਕੇ ਦੁਨੀਆ ਨੂੰ ਚਾਨਣ ਕਰਨ ਵਾਲੇ ਹਨੇਰੇ 'ਚ ਨਾ ਬੈਠੇ।
ਨਾ
ਇਹ ਮੇਰੇ ਸਾਲ ਦੀ ਪਹਿਲਾਂ ਮੇਰਾ ਖੰਬੜ ਪੜਵਾਊਗੀ ਇਹ।
ਨਾ ਭੂਆ, ਪੁਲਿਸ ਵਾਲੇ ਸਰਕਾਰ ਕਮਲੀ ਹੈਗੀ ਵੀ ਜਿਹੜੀ ਕਹੀ ਜਾਂਦੇ ਲਾਈਟਾਂ ਬੰਦ ਕਰ ਦੋ।
ਉਹਦਾ ਕਹੀ ਜਾਂਦੇ ਨੇ ਲਾਈਟਾਂ ਬੰਦ ਕਰ ਦੋ, ਲਾਈਟਾਂ ਬੰਦ ਕਰ ਦੋ। ਸਾਰੀ ਰਾਤ ਮੇਰੇ ਖੰਭਾਂ ਦੇ ਖੰਭੇ ਦੇ ਬੱਲਬ ਚੱਲਦਾ ਰਿਹਾ। ਉਹ ਨਰਾਲੇ ਬਾਬੇ ਦੀ ਫੋਟੋ ਮੂਹਰੇ ਬੈਟਰੀ ਲਾ ਕੇ ਰੱਖੀ ਰੱਖੀ ਸਾਰੀ ਰਾਤ ਨੇ, ਕਹਿੰਦੀ ਬਾਬਾ ਹਨੇਰੇ 'ਚ ਬੈਠਿਆ।
ਚੁੱਪ ਕਰ ਜਾ।
ਹਾਂ,
ਸਪੈਸ਼ਲ ਉੱਥੋਂ ਲਹਿਰੇ ਤੋਂ ਸੌ ਸੌ ਰੁਪਏ ਦੀ ਸੇਲ ਚੋਂ ਲਿਆਈ ਆ ਬੈਟਰੀ। ਹਾਂ,
ਉਹ ਬੈਟਰੀ ਜੀ ਬੰਬ ਡਿਆ ਹੋਊਗੀ, ਹੋਰ ਨਹੀਂ ਡਿਗਾਉਂਦਾ ਕੋਈ।
ਓਹ ਬੰਬ ਡਗਿਆਉਂਗੀ ਉੱਥੇ, ਕੁਛ ਨਹੀਂ ਹੁੰਦਾ।
ਮਾੜਾ ਮੋਟਾ ਕਾੜ ਲਿਆ ਕਰ ਚਾਹ ਨੂੰ, ਮੇਰੇ ਸਾਲਾ ਮੂਤੀਆ ਪਿਆ ਦੇਣੀ ਐ।
ਉਹ ਜਿਹੜਾ ਮੂਤ ਪੀਣਾ, ਦਾਰੂ ਪੀਣਾ, ਉਹ ਤੈਨੂੰ ਸਵਾਦ ਲੱਗਦਾ। ਚਾਹ ਤੈਨੂੰ ਬਣੀ ਬਣਾਈ ਸਵਾਦ ਨਹੀਂ ਲੱਗਦੀ।
ਚਲੋ ਖੇਤ ਚੱਲੀਏ। ਖੜਾ ਹੋ, ਕੱਖ ਵੱਢ ਕੇ ਲਈਏ,
ਛੇਤੀ ਕਰਨਾ ਫੜਾ।
ਕੱਖ ਵੱਢ ਕੇ ਲਿਆਉਣੇ, ਹੋਰ ਕੀ ਕਰਨਾ ਹੈ?
ਚੱਲ,
ਹੈ
ਮੌਸਮ ਜਿਹਾ ਵੀ ਖਰਾਬ ਹੀ ਆ, ਫਿਰ ਛੇਤੀ ਵੱਢ ਲਿਆਉਂਦੇ ਆ।
ਮੀਂਹ ਕਣੀ ਤੋਂ ਪਹਿਲਾਂ ਪਹਿਲਾਂ ਵੱਢ ਲਿਆਇਓ ਪੁੱਤ।
ਸੱਤਿਆਂ ਦਾ ਬਾਈ ਵਗ ਗਿਆ ਫਿਰ ਅੱਜ ਹੈ।
ਹੋਰ ਵਗ ਗਿਆ, ਰੋਂਦੀ ਸੀ ਵਿਚਾਰੀ।
ਐ ਰੋਣਾ ਦਾ ਕਿਉਂ ਐ ਹੁਣ ਤੂੰ ਐ ਲਾ ਲੈ ਵੀ ਜੇ ਫੌਜੀ ਨਹੀਂ ਬਾਰਡਰ ਤੇ ਰਾਖੀ ਕਰਨਗੇ ਹੋਰ ਕੌਣ ਕਰੂ?
ਚੱਲ ਭਾਈ ਰਾਮ ਕਰੇ, ਸੁੱਖੀ ਸਾਂਦੀ ਭਰਾਈ।
ਹੂੰ ਮੈਂ ਤਾਂ ਪਹਿਲਾਂ ਕਹਿਣਾ ਵੀ ਜਿਹੜਾ ਫੌਜੀ ਜਿਹਦੇ ਘਰੇ ਜਨਮ ਲੈ ਲਿਆ, ਐ ਸਮਝ ਲਓ ਉਹਦੀ ਮਾਂ ਨੇ ਪਤਾ ਨਹੀਂ ਕਿੰਨੇ ਕੁ ਪੁੰਨ ਕਰੇ ਹੋਣੇ ਦਾਣੇ, ਕਿੰਨਾ ਕੁ ਕੁਛ ਪੁੰਨ ਕਰਕੇ ਫੌਜੀ ਦਾ ਮਾਂ ਬਣੀ ਹੋਣੀ ਹੈ ਨਾ।
ਹੋਰ
ਚੱਲ ਓਏ ਲੈ ਮੋਟਰਸਾਈਕਲ ਮੋੜ ਕੇ
ਮਾੜਾ ਜਿਹਾ ਮੈਂ ਫੋਨ ਕਰ ਲਾਂ।
ਮੋੜ ਲਿਆ।
ਲਿਆਓ ਨਾ।
ਕਿਤੇ ਨਹੀਂ ਜਾਣਾ, ਨਹੀਂ ਇੱਥੇ ਰਹਿਣਾ ਘਰੇ। ਕਿਤੇ ਤੁਰਜੇ ਮੇਰੇ ਮਗਰੋਂ ਡਾਂਗ ਫੇਰ ਦੂੰ ਮੇਰੇ ਸਾਲੀ ਦੇ ਮੈਂ ਦੀ। ਲਿਆ ਮੋਟਰਸਾਈਕਲ।
ਜਾ ਜਾ ਵਗ ਜਾ, ਤੈਨੂੰ ਕਿਹੜਾ ਮੈਂ ਪੁੱਛ ਕੇ ਜਾਣਾ।
ਸਾਰੀ ਖਰਾਬ ਹੋਈ ਪਈ ਆ ਨਾ।
ਹੋਰ ਵੱਡੀ ਦਾ ਜਾਂਦੇ
ਹਾਂ, ਇਹ ਤਾਂ ਮੀਂਹ ਜਿਹੇ ਨੇ ਕੰਮ ਖਰਾਬ ਕੀਤਾ ਪਿਆ, ਭਾਵੇਂ ਦਾ ਤਿਲਕ ਹੀ ਨਾ।
ਆ। ਕਿਹੜਾ ਬੈਠਾ ਉਹ ਗੱਡੀ ਲੈਣ ਤੇ?
ਇਹਦਾ ਨਛੱਤਰ ਆ ਬੌਲਾ,
ਇਹ ਭੈਣ ਦਾ ਖਸਮ ਇੱਥੇ ਕਾਹਤੋਂ ਬਹਿ ਗਿਆ?
ਪਤਾ ਨਹੀਂ
ਲਾ
ਇਹ ਕੀ ਕਰੀ ਜਾਂਦਾ।
ਇਹ ਚੋਦ ਦਾ ਕਿਤੇ ਗੁਨਾ ਗੱਡੀ ਥੱਲੇ ਆ ਜੇ ਇਹ। ਉਰੇ ਬੈਠਾ ਕੀ ਕਰਦਾ ਓਏ? ਹੈ ਕੀ ਕਰਦਾ ਨੇ ਬੈਠਾ?
ਸ਼ਰਨ ਮਾਰਦਾ।
ਚੋਦਾ ਬਣਿਆ ਸਾਇਰਨ ਦਾ ਨਾਲੇ ਹੋਰ। ਮੇਰਾ ਸਾਲਾ ਅੱਗੇ ਰੇਲ ਗੱਡੀ ਆ ਰਹੀ ਹੈ ਉਧਰ।
ਫਿਰ ਇਹ ਚੜਨਾ ਮੈਂ।
ਓਏ ਚੜਨਾ ਥੱਲੇ ਆ ਜਾਏਗਾ, ਇੱਧਰ ਆ ਜਾ।
ਰੇਲ ਗੱਡੀ ਚੜ ਕੇ ਕੀ ਕਰੇਗਾ ਤੂੰ?
ਮੈਂ ਬਾਰਡਰ ਤੇ ਜਾਣਾ, ਉੱਥੇ ਲੜਾਈ ਲੱਗ ਪਈ। ਨਛੱਤਰ ਸਿੰਘ ਸੂਬੇਦਾਰ ਐਸਆਈ,
ਲੈ ਕਿਹੜਾ ਸੂਬੇਦਾਰਾਂ ਨੂੰ,
ਮੈਂ ਲਾਫੜਾ ਮਾਰੂ ਤੇਰੇ ਚ ਇਧਰ ਮੇਰਾ ਸਾਲਾ ਗੱਡੀ ਥੱਲੇ ਆਵੇਗਾ ਇੱਥੇ ਤੂੰ।
ਹੋਰ ਥੱਲੇ ਆ ਜਾਏਗਾ।
ਮੈਂ ਐਸਆਈ ਮੈਂ ਫੌਜ ਤੋਂ, ਫੌਜ ਐਸਆਈ ਮੈਂ।
ਹੈਂ, ਲੈ ਫੌਜ ਚ ਐਸਆਈਆਂ ਕਹਿੰਦਾ।
ਚੋਦਾ ਬਣਿਆ ਇਹ ਇਹ ਐਸਆਈ ਦੇ ਨਾਲੇ ਹੋਰ ਆ।
ਮੈਂ ਬਾਰਡਰ ਤੇ ਜਾਣਾ ਮੈਂ।
ਮੇਰਾ ਸਾਥ ਹੈ, ਮੇਰੇ ਬਾਹਣ ਦੇ ਮੱਥੇ ਮਾਰੇਗਾ, ਇੱਥੇ ਬੋਲੀ ਜਾਇਆ ਕਰੇਗਾ ਰਾਤ ਨੂੰ।
ਤੈਨੂੰ ਕਹਿਣਾ ਮੈਂ ਕੁਛ, ਤੈਨੂੰ ਬੁਲਾਇਆ ਮੈਂ ਆਪਣਾ ਫੌਜ ਤੋਂ ਜਾਣਾ।
ਓਏ ਇੱਥੇ ਇੱਥੇ ਕਿੱਥੇ ਗੱਡੀ ਰੁਕੂਗੀ ਯਾਰ?
ਮੈਨੂੰ ਫੌਜ ਚ ਜਾਣ ਨੂੰ ਤੇਰੇ ਕੋਲ ਹੈਗਾ ਕੁਛ?
ਹਾਂ।
ਕੀ ਹੈ ਤੇਰੇ ਕੋਲ?
ਫੌਜੀਆਂ ਮੈਂ।
ਹੈ?
ਫੌਜੀਆਂ ਮੈਂ, ਇੱਕ ਸੌ ਤੀਹ ਨੰਬਰ ਬੈਲਟ ਹੈ ਮੇਰੀ।
ਪਹਿਲਾਂ ਤਾਂ ਤੂੰ ਐ ਦੱਸ, ਮੇਰਾ ਸਾਲ ਤੂੰ ਪੁਲਿਸ ਚ ਹੈ ਕਿ ਫੌਜ ਚ ਹੈ?
ਪੀਪੀ ਲਿਖਾ ਹੋਇਆ, ਫੌਜੀਆਂ ਮੈਂ।
ਲੈ ਦੇਖ ਲੈ
ਲੈ ਮੈਂ ਦੱਸ ਬੇਦਿਮਾਗ ਵਾਲਾ।
ਵੀ ਚੌਦਾਂ ਦਾ ਐ ਪਤਾ ਲੱਗਿਆ ਪੁਲਿਸ ਦਾ ਨਾ ਫੌਜ ਦਾ।
ਸਲੂਟ ਮਾਰ, ਸਲੂਟ ਮਾਰ, ਸਲੂਟ ਮਾਰ, ਮੈਂ ਸਲੂਟ ਆ।
ਉਹ ਕਾਹਦਾ ਸਲੂਟ ਮਾਰ ਤੈਨੂੰ?
ਓਏ ਤੂੰ ਘਰੇ ਵਗ ਜਾ ਵੀਰ, ਘਰੇ ਵਗ ਜਾ।
ਜਾ ਭੱਜ।
ਮੈਂ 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 ਬਾਰਡਰ ਤੇ ਜਾਣਾ, ਤੋਪ ਲੈ ਕੇ ਜਾਣਾ ਆਪਦੀ। ਦਖਲ ਤੋਂ
ਲੈ ਤੋਪ ਲੈ ਕੇ ਜਾਂਦਾ, ਕਿਹੜੀ ਤੋਪ ਹੈ ਤੇਰੇ ਕੋਲ? ਇਹ
ਉਹ ਦਖਲ ਤੋਂ ਟੈਂਕ ਲੈ ਕੇ ਜਾਣਾ ਚਾਰ ਬੋਬੇ ਲੈ ਕੇ ਜਾਣਾ ਪੈਣਗੇ ਮੈਨੂੰ।
ਓਏ ਤੂੰ ਘਰੇ ਚੱਲ।
ਉਹ ਵਗ ਜਾ ਵੀਰ, ਘਰੇ ਵਗ ਜਾ।
ਚੋਦਾ ਬਣਿਆ ਠੋਕਰਾ ਇੱਥੇ ਕੁੜੀ ਚੋਦਾ, ਰੇਲ ਗੱਡੀ ਆ ਰਹੀ, ਮਰੇਗਾ ਤੂੰ ਇੱਥੇ।
ਹੁਣ ਬੁਲਾਇਆ ਕਿਸੇ ਨੇ? ਤੂੰ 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 ਤੇਰਾ ਤੇਰਾ ਕੀ ਹੱਕ ਫੌਜੀ ਛੇੜਨ ਦਾ?
ਬੁਲਾਇਆ ਕਿਸੇ ਨਾਲੇ ਹੋਰ।
ਓਏ
ਓਏ
ਤੇਰੇ ਤਾਂ ਪਰਚਾ ਪਾਜੂ, ਪੂਰਾ ਪਰਚਾ ਪਾਜੂ, ਤੇਰੇ ਤਾਂ ਮਰ ਜਾਏਗਾ ਤੂੰ।
ਓਏ ਗੁਰੂਆ ਵਗ ਜਾ ਘਰੇ, ਓਏ ਵਗ ਜਾ ਘਰੇ।
ਓਏ ਮੇਰੇ ਵੀਰ ਘਰੇ ਵਗ ਜਾ।
ਬੋਲ ਅੰਦਰ ਯਾਰ।
ਇਧਰੋਂ ਫੜ ਬਾਹੋਂ ਕਿਤੇ ਭੈਣ ਦਾ ਖਤਮ ਗੱਡੀ ਗਣੀ ਆ ਜੇ ਰਾ ਇਹ।
ਓਏ ਆ- ਓਏ ਹਾਂ।
ਚੱਲ ਇੱਧਰ ਚੱਲ, ਚੱਲ ਇੱਧਰ ਚੱਲ। ਆ ਕੀ ਹੈ ਤੇਰੇ ਕੋਲੇ?
ਬੰਮ ਮੈਂ ਕੱਪੜੇ ਨੇ ਮੇਰੇ ਕੰਬਲਾ।
ਓਏ ਮੇਰੀ ਗੱਲ ਸੁਣ, ਆ ਦੇਖ ਰੇਲ ਗੱਡੀ ਕੰਜਰ ਦਾ ਮਗ
ਮੈਂ ਮੈਂ ਰੇਲਗੱਡੀ ਜਾਣਦਾ ਮੈਂ।
ਓਏ ਲੈ ਹਾਂ
ਤੇਰੀ ਮੈਂ ਲਾਫੜਾ
ਉਹ ਤੇਰੇ ਲੱਗ ਮੇਰੀ
ਹਾਂ ਬੌਲਾ, ਦੇਖ ਦੇਖ
ਮਰੂ ਤੇਰੇ ਮੈਂ। ਹੈਂ,
ਬੰਬ ਫੜੋ।
ਕਮਲਾ।
ਚੱਲ ਇਹਨੂੰ
ਓਏ ਦਿਮਾਗ ਮੇਰਾ ਸਾਲਾ ਦਿਮਾਗ ਹਿੱਲਿਆ
ਚੱਲ
ਬੰਬ ਮੈਂ ਕੋ ਰੇਲਗੱਡੀ ਤੇ ਜਾਣਾ ਮੈਂ।
ਲਿਆ। ਓ ਥੱਲੇ ਆ ਜਾਏਗਾ।
ਚੱਲ, ਲਾਫੜਾ ਮਾਰੂ ਸਾਲੇ ਦੇ ਮੈਂ।
ਓਏ ਹੱਥ ਨਾਲ ਥੋੜੀ ਰੁਕੂ ਇਹ।
ਹਾਂ, ਮੈਂ ਮੇਰੇ ਕਰਕੇ ਰੁਕੋ ਉਹਨਾਂ ਨੇ।
ਲੈ ਰੋਕੀ ਕਿੱਥੇ ਆ?
ਕਿਨੇ
ਤੂੰ ਤੁਰੀ ਜਾਂਦੀ ਆ।
ਉਹ ਰੇਲਗੱਡੀ ਰੁਕੋ ਮੇਰੇ ਕਰਕੇ।
ਤੇਰੇ ਕਰਕੇ ਰੋਕੀ ਨੇ
ਨਹੀਂ ਰੁਕੀ, ਚੱਲ
ਕਲੰਨ ਕਿਸੇ ਥਾਂ ਦਾ।
ਗੱਡੀ ਲਗਾ ਤੂੰ ਮੇਰੀ ਕੁੱਤਾ ਬੰਦਾ
ਲੈ। ਓ
ਮੈਂ ਲਾਫੜਾ ਮਾਰੂ ਤੇਰੇ ਸਾਹ, ਤੂੰ ਤੁਰਦਾ ਲੱਗ ਇੱਥੋਂ। ਮੇਰਾ ਹਰ ਰੇਲ ਗੱਡੀ ਥੱਲੇ ਆਊਗਾ ਇਹ।
ਕਬੀ ਬੰਦਾ।
ਨਾ ਮੇਰੇ ਸਾਲ ਦਾ ਅੱਧਾ ਪੁਲਿਸ ਗਿਣੀ ਜਾਂਦਾ, ਫੌਜ ਗਿਣੀ ਜਾਂਦਾ ਇਹ।
ਉਹ ਫੁੱਫੜਾ ਹਿੱਲਿਆ ਦਿਮਾਗ ਤਾਂ ਹੈਗਾ ਭੈਣ ਦੇ ਖਸਮ ਦਾ।
ਤੇਰੇ ਘਰੇ ਬੰਬ ਸੁੱਟੂ, ਤੇਰੇ ਘਰੇ ਬੰਬ ਸੁੱਟ ਕੇ ਜਾਉਂ ਤੋਪ ਨਾਲ।
ਉਧਰ ਜਾ ਕੇ ਮਰ ਜਾ ਜੇ ਮਰਨੀ ਆ ਭੈਣ ਦਾ ਸਾਡੇ
ਇੱਧਰ ਚੱਲ ਓਏ, ਰਾ ਸਾਲਾ ਗੱਡੀ ਥੱਲੇ ਆਊਗਾ ਇਹ। ਉਹ ਜਾ ਓਏ, ਕਾਟ ਨੂੰ ਕਹਿ ਗਿਆ ਚੱਲ ਲੈ ਕੇ ਜਾ ਭਾਈ ਇੱਥੇ ਨੂੰ, ਤਾਂ ਮਰੂ ਗੱਡੀ ਥੱਲੇ ਆ ਕੇ ਇਹ। ਜਾ ਭਾਜਾ, ਕਾਟ ਨੂੰ ਕਹਿ ਗਿਆ ਕਹਿੰਦੇ ਲੈ ਜਾ ਭਾਈ ਆਪਦੇ ਨੂੰ। ਚੋਦ ਨੇ ਲੈਣੇ ਕਰ ਲੈ। ਉਹ ਨਛੱਤਰਾ ਆਈ ਇੱਧਰ ਆ, ਚਾਹ ਪੀਊਂਗਾ।
ਆ ਪਈ ਆ ਕਹੀ ਢਹਿ ਜਾਣੇ ਨੇ। ਸਵੇਰ ਦੀ ਮੇਰੀ ਮਾਂ ਭੈਣ ਇੱਕ ਕੀਤੀ ਪਈ ਆ, ਚਾਰ ਕ ਪੈਗ ਲਾ ਕੇ ਪਤਾ ਨਹੀਂ
ਦੀਂਦੀ ਵੀ ਨਹੀਂ ਹੈਗੀ।
ਭਾਬੀ ਤਾਂ ਉਹ ਫਿਰਦੀ ਐ, ਮੈਨੂੰ ਲੱਗਦਾ ਇਹਦੀ ਜਾਣ ਜੂਣ ਦੀ ਤਿਆਰੀ ਹੈ ਨਹੀਂ ਕਿਤੇ।
ਕਿੱਥੇ ਸਮਾਨ ਰੱਖ ਦਿੰਦਾ, ਕਿੱਥੇ ਨਹੀਂ। ਓ
ਮੈਨੂੰ ਲੱਗਦਾ ਇਹ ਕਿੱਥੇ ਜਾਊਗੀ ਨਾ, ਇਹਨੇ ਕੱਪੜੇ ਬਦਲੇ ਹੋਏ ਫਿਰਦੀ ਆ। ਨੀ ਚਾਚੀ,
ਹੋ
ਹਾਈ ਜੇ ਫਿਰਦੀ ਆ,
ਜਪਣਾ ਜਪਣਾ ਭਾਬੀ।
ਜਪਨਾਮ ਜਪਨਾਮ
ਜਾਂਦੀ ਨਹੀਂ ਹੈਗੀ। ਜਪਨਾਮ ਚਾਚੀ।
ਜਪਨਾਮ।
ਕੀ ਗੱਲ, ਤੇਰੀਆਂ ਹਜੇ ਸੱਤ ਤਾਂ ਬਰਕਤਾਂ ਹੀ ਪੂਰੀਆਂ ਨਹੀਂ ਹੋਈਆਂ ਹੈਗੀਆਂ, ਇੱਥੇ ਹੀ ਹੱਥ ਪੱਲੇ ਜੇ ਮਾਰੀ ਜੰਨੀ ਐ।
ਨਹੀਂ ਕੀ ਕਰਾਂ, ਜਿਹੜੀ ਮੇਰੀ ਜੰਗੀ ਵਰਦੀ ਸੀ ਉਹ ਪਤਾ ਨਹੀਂ ਢਹਿ ਜਾਣਾ ਕਿੱਥੇ ਲੁਕੋ ਗਿਆ ਕਿੱਥੇ ਨਹੀਂ। ਇੱਕ ਜਿਹੜੀ ਪੁਰਾਣੀ ਆ ਉਹ ਚੂਹੇ ਨੀ ਟੁੱਕਦੀ।
ਆਹ ਬੱਲੇ ਤੇਰੇ ਬੱਲੇ ਚਾਚੀ, ਤੂੰ ਹੀ ਕਹਿੰਦੇ ਵੀ ਮੈਂ ਜਾਣਾ ਨਹੀਂ, ਮੈਂ ਤਾਂ ਡਰ ਗਈ ਜੰਗ ਤੋਂ। ਆ ਵਰਦੀ ਦਾ ਬਹਾਨਾ ਕਿ ਲਾਉਣੀ ਆਗੀ?
ਲੈ ਡਰਨਾ ਡਰਾਉਣਾ ਕਿਉਂ ਆ? ਮੈਂ ਡਰਨ ਵਾਲੀ ਤੈਨੂੰ ਲੱਗਦੀ ਆ?
ਲੈ ਲੱਗਦੀ ਆ ਫਿਰ ਉਹੀ ਗੱਲ, ਹੁਣ ਬਹਾਨੇ ਭਾਲਦੇ ਤੂੰ ਤਾਂ ਵੀ ਜੇ ਕੋਈ ਮੈਨੂੰ ਕਹੇ ਵੀ ਚੱਲ ਕੋਈ ਨਾ ਤੇਰੀ ਵਰਦੀ ਨਹੀਂ ਲੱਭੀ ਤੂੰ ਨਾ ਜਾ।
ਇਹ ਕਾਹਨੂੰ ਮੈਨੂੰ ਤੂੰ ਐਂ ਕਰ, ਮੈਂ ਤਾਂ ਐਂ ਵਗ ਚੱਲਨੀ ਆ। ਹੁਣ ਨਾ ਤਾਂ ਉਹ ਹਾਂ ਕਰਕੇ ਗਿਆ ਨਾ ਨਾ ਕਰਕੇ ਗਿਆ, ਗਾਲਾਂ ਨਹੀਂ ਚਾਰ ਦੇ ਕੇ ਚਲੇ ਗਿਆ।
ਉਹ ਤਾਂ ਹੁਣ ਤੂੰ ਡਰਾਮੇ ਕਰਦੀ ਆ ਚਾਚੀ, ਤੂੰ ਜਾਣਾ ਨਹੀਂ ਹੈਗਾ ਮੈਨੂੰ ਪਤਾ।
ਅੱਗੇ ਵੀ ਉੱਤੋਂ ਦੀ ਹੋ ਕੇ ਜਾਣਾ ਪੈਂਦਾ। ਅੱਗੇ ਕਿਹੜਾ ਉਹ ਹਾਂ ਹਾਂ ਨਾ ਹਾਂ ਕਰਦਾ ਹੈਗਾ ਹੈ?
ਹਾਂ ਇਹਦੇ ਬਣੀ ਇਹਦੇ ਬਣੀ ਦੇਖ ਲੈ, ਇਹਦਾ ਬੰਦਾ
ਮੇਰਾ ਦੇਖ ਲੈ ਤੂੰ ਕਿਵੇਂ ਉਹ ਗਲੀਆਂ 'ਚ ਕੱਖਾਂ ਵਾਂਗੂ ਰੁਲਿਆ ਪਿਆਗਾ। ਮੈਂ ਵੀ ਤਾਂ ਜਾ ਰਹੀ ਹਾਂ, ਤੈਨੂੰ ਦੱਸ ਕੀ ਹੁੰਦਾ।
ਤੇਰਾ ਬੰਦਾ ਤਾਂ ਚਾਰ ਰੋਟੀਆਂ ਵੀ ਪਕਾ ਕੇ ਖਾ ਲੂ, ਇਹਦੇ ਨਾਲ ਤਾਂ ਉਹ ਵੀ ਨਹੀਂ ਖਾਣ ਜੋਗਾ, ਤਾਂ ਵੀ ਜਾ ਰਹੀ ਹੈ ਸੇਵਾ 'ਚ। ਦੇਖ ਚਾਚੀ, ਫਿਰ ਤੂੰ ਕਹੇਂਗੀ ਭਈ ਜੱਸੀ ਜ਼ਿਆਦੇ ਬੋਲਦੀ ਆ। ਜਦੋਂ ਤਾਂ ਤੇਰੇ ਕੋਲੇ ਕੁਛ ਹੈ ਨਹੀਂ ਤੀ, ਉਹ ਤਾਂ ਤੂੰ ਸਤਿਗੁਰ ਮੂਹਰੇ ਐ ਝੋਲੀਆਂ ਅੜਦੀ ਸੀ ਮੇਰੀ ਝੋਲੀ ਭਰ ਦੋ। ਹੁਣ ਜੇ ਤੇਰੀ ਝੋਲੀ ਭਰਤੀ, ਹੁਣ ਤੂੰ ਮੁੱਖ ਮੋੜੀ ਜਾਨੀ ਆ ਉਹ ਤਾਂ।
ਨਹੀਂ ਮੁੱਖ ਤਾਂ ਕਾਹਨੂੰ ਮੋੜਨਾ, ਉਹਦਾ ਹੀ ਦਿੱਤਾ ਖਾਂਦੇ ਆ। ਐ ਨਹੀਂ ਮੇਰੇ ਦਿਲ 'ਚ ਕੋਈ ਵੀ ਗੱਲ ਹੈਗੀ। ਹੁਣ ਵਰਦੀ ਤਾਂ ਪਾ ਕੇ ਜਾਣਾ ਹੀ ਪੈਣਾ।
ਆ ਭੂਰੇ ਵਾਲੀ ਜਨਾਨੀ ਦੇਖ ਲੈ, ਉਦੋਂ ਤਾਂ ਮੇਰੇ ਹਾੜੇ ਹਾਏ ਮੈਨੂੰ ਲੈ ਚੱਲ, ਮੇਰਾ ਪੁੱਤ ਬਿਮਾਰ ਰਹਿੰਦਾ, ਮੇਰਾ ਪੁੱਤ ਬਿਮਾਰ, ਪੁੱਤ ਟੱਲੀ ਵਰਗਾ ਹੋ ਗਿਆ, ਫੌਜ 'ਚ ਭਰਤੀ ਹੋ ਗਿਆ, ਹੁਣ ਉਹ ਸੇਵਾ ਨੂੰ ਜਵਾਬ ਦਿੰਦੀ। ਆਖੇ ਮੈਂ ਤਾਂ ਜਾਂਦੀ ਨਹੀਂ ਦਰਸ਼ਨ ਵਾਲੀ, ਮੇਰੀ ਤਾਂ ਲੱਤ ਦੁਖਦੀ ਆ, ਲੱਤ ਦੁਖਦੀ ਆ। ਮੈਂ ਗੁਫਾ 'ਚ ਗੇੜਾ ਲਵਾਤਾ, ਟੱਲੀ ਵਰਗੀ ਆ। ਆ ਅਠਾਰਾਂ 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 ਉੱਨੀ ਉੱਨੀ ਸਾਲਾਂ ਦੀਆਂ ਕੁੜੀਆਂ ਨੂੰ ਫੇਲ ਕਰ ਦਿਆ। ਉਹ ਕਹਿੰਦੀ ਮੈਂ ਤਾਂ ਜੀ ਪਿੰਡ ਜਾਣਾ, ਮੇਰੀ ਮਾਂ ਬਿਮਾਰ ਆ। ਤੁਹਾਡੇ ਤਾਂ ਬਹਾਨੀ ਨੇ ਤੀਵੀਆਂ ਦੇ।
ਲੈ ਬਹਿ ਜਾ।
ਮੁੜ ਕੇ ਮਨਮੁਖ ਹੋ ਜਾਂਦੀਆਂ ਨੇ।
ਹਾਂ
ਪਹਿਲਾਂ ਸਾਰਾ ਕੁਝ ਮੰਗਣ ਨੂੰ ਫਿਰ ਪਰਮੇਸ਼ਵਰ ਆ, ਐ ਝੋਲੀਆਂ ਅੜਦੀਆਂ ਨੇ, ਮੁੜ ਕੇ ਮਨਮੁਖ।
ਉਹ ਕਾਹਨੂੰ ਐ ਨਾ ਬੈਠੋ, ਚੱਲ ਬੈਠ ਕੇ ਗੱਲ ਕਰਦੇ ਆ, ਬਹਿ ਜਾ।
ਬਸ ਬੈਠਣ ਦਾ ਟਾਈਮ ਨਹੀਂ ਭਾਈ ਸਾਡੇ ਕੋਲੇ, ਅਸੀਂ ਤਾਂ ਜਾਣਾ, ਅਸੀਂ ਤਾਂ ਸਰਦਾ ਨਾਲ ਸੇਵਾ ਕਰਨੀ ਆ।
ਹਾਂ,
ਤੂੰ ਦੇਖ ਲੈ, ਜੇ ਜਾਨੀ ਵੀ ਆ ਤਾਂ ਘੰਟਾ ਲਾ ਕੇ ਮੁੜ ਆਉਣੀ ਆ। ਕਦੇ ਚੱਜ ਨਾਲ ਸੇਵਾ ਕੀਤੀ ਆ?
ਐਂ ਕਰਦਾ ਹੁੰਦਾ ਕੋਈ?
ਨਹੀਂ ਚੱਲ ਛੱਡ, ਬੈਠ ਤਾਂ ਸਹੀ, ਬੈਠ ਕੇ ਆਪਾਂ ਗੱਲ ਕਰਦੇ ਆਂ। ਉੱਦਾਂ ਆਪਾਂ ਜਾਣਾ ਕਿਹੜੇ ਪਾਸੇ ਆ? ਪਹਿਲਾਂ ਰਾਜਸਥਾਨ ਜਾਣਾ ਕਿ ਆਪਾਂ ਪਹਿਲਾਂ ਡੇਰੇ ਜਾਣਾ?
ਪਹਿਲਾਂ ਡੇਰੇ ਜਾਣਾਗਾ, ਡੇਰੇ ਤੋਂ ਨਰਾਲਾ ਬਾਬਾ ਜੀ ਨਾਲ ਜਾਣਗੇ, ਨਾਲ ਛੋਟਾ ਮੁੰਡਾ ਜਾਊ ਤੇ ਕੁੜੀ ਜਾਊ। ਵੱਡਾ ਮੁੰਡਾ ਭੋਪਾ ਸਵਾਮੀ ਜੀ ਕੋਲੇ ਰਹੂਗਾ।
ਅੱਛਾ ਅੱਛਾ।
ਤੇ ਉੱਥੋਂ ਭਾਈ ਮਿੱਠੀਆਂ ਰੋਟੀਆਂ ਤੇ ਪੇਠੇ ਦੀ ਸਬਜ਼ੀ ਬਣਾ ਕੇ ਲੰਗਰ ਲੈ ਕੇ ਜਾਣਾ। ਗੁਫਾ ਵਿੱਚ ਦੀ ਜਾਵਾਂਗੇ, ਕੋਈ ਟੈਨਸ਼ਨ ਨਹੀਂ ਹੈ। ਗੁਫਾ ਵਿੱਚ ਦੀ ਜਾ ਕੇ ਮੌਜ ਨਾਲ ਰਾਜਸਥਾਨ ਦੇ ਬਾਰਡਰ ਤੇ ਬਹਿ ਜਾਣਾ।
ਜੱਸੀ, ਜੇ ਗੁਫਾ ਵਿੱਚ ਦੀ ਜਾਣਾ ਨਾ, ਫੇਰ ਤਾਂ ਭਾਵੇਂ ਮੈਂ ਵਗ ਚੱਲਦੀ ਆ, ਇਸੇ ਬਹਾਨੇ ਚੱਲ ਗੁਫਾ ਦੇ ਦਰਸ਼ਨ ਹੋ ਜਾਣਗੇ ਮੇਰੇ ਵਰਗੇ ਨੂੰ।
ਹਾਂ ਹੂੰ ਗੁਫਾ ਤਾਂ ਹੀ ਤਾਂ ਤੈਨੂੰ ਕਹਿੰਦੀ ਆ ਵੀ ਮੌਕਾ ਗਾ, ਬਗ ਚੱਲ ਬਗ ਚੱਲ।
ਚੱਲ ਬੈਠ ਤਾਂ ਸਹੀ, ਪਹਿਲਾਂ ਬੈਠ ਕੇ ਗੱਲ ਕਰਦੇ ਆ। ਬੈਠ।
ਬਾਈ ਕੇ ਪਤਾ ਨਹੀਂ।
ਲੈ ਦੱਸ, ਹਜੇ ਬੈਠ ਕੇ ਗੱਲਾਂ ਕਰੂਗੀ।
ਨਹੀਂ ਬਹਿ ਜਾ।
ਹਾਂ ਆਏ ਹਾਏ, ਲੈ ਉਰੇ ਆ ਜਾ, ਕਿਹੜੇ ਖੀਰ ਖਵਾਏਂਗੀ, ਬੈਠ ਜਾਂਦੇ ਅਸੀਂ ਤਾਂ।
ਬੈਠ ਇੱਥੇ।
ਲੈ
ਨਹੀਂ ਖੀਰ ਤਾਂ ਮੈਂ ਕੀ ਖਵਾਣੀ ਆ, ਮੈਂ ਤਾਂ ਇਹੀ ਕਹਿੰਨੀ ਆ ਵੀ ਚੱਲ ਜੇ ਮੈਨੂੰ ਬੱਬੂ ਦਾ ਪਾਪਾ ਕੁਛ ਦੱਸ ਦਿੰਦਾ, ਮੈਂ ਤੁਹਾਡੇ ਨਾਲ ਐਂ ਸੂਟ 'ਚ ਵਗ ਚੱਲਦੀ।
ਤੂੰ ਤਾਂ ਨਾ ਮੇਰੀ ਗੱਲ ਸੁਣ ਚਾਚੀ, ਹਾਂ ਤੂੰ ਤਾਂ ਨਾ ਭਈ ਡਰਦੀ ਆ ਦੇਖ ਚਾਚੇ ਤੋਂ।
ਉਹ ਨਹੀਂ ਦੱਸਦਾ ਤੈਨੂੰ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਜਦੋਂ ਤਾਂ ਤੈਨੂੰ ਐ ਤੀ ਵੀ ਮੇਰੇ ਘਰੇ ਰੰਗ ਭਾਗ ਲੱਗ ਜਾਣ ਹੈ, ਉਦੋਂ ਤਾਂ ਤ- ਉਹ ਚਾਚਾ ਵੀ ਨਹੀਂ ਤੈਨੂੰ ਕੁਛ ਕਹਿੰਦਾ ਤੀ, ਉਦੋਂ ਤਾਂ ਜਾਂਦੀ ਤੀ ਠੂਰ ਨਰਾਲੇ ਬਾਬੇ ਦੇ, ਠੂਰ ਨਰਾਲੇ ਬਾਬੇ ਦੇ। ਹੁਣ ਤੈਨੂੰ ਸਾਰਾ ਕੁਛ ਮਿਲ ਗਿਆ, ਚੱਲ ਉਹ ਭਾਈ ਹੁਣ ਤੇਰੀ ਲਾਦ ਮਾੜੀ ਨਿਕਲ ਗਈ, ਉਹਦੇ ਵਿੱਚ ਬਾਬੇ ਦਾ ਤਾਂ ਕੋਈ ਕਸੂਰ ਨਹੀਂ ਹਨਾ।
ਹਾਂ, ਉਹਦੇ ਚ ਬਾਬੇ ਤੱਕ ਕੀ ਕਸੂਰ ਹੈ?
ਹੈ ਹੁਣ ਤੂੰ ਜਾਣ ਦਾ ਨਾਂ ਨਹੀਂ ਲੈਂਦੀ, ਜੇ ਤੂੰ ਜਾਵੇਂ ਸਰਦਾ ਨਾਲ ਤੇਰਾ ਘਰ ਵੀ ਸਿੱਧਾ ਹੋ ਜੂ, ਐ ਫਿਰੇਂਗੇ।
ਨਹੀਂ ਸ਼ਰਦਾ ਤਾਂ ਬਥੇਰੀ ਆ, ਮੇਰੇ ਜਿੰਨੀ ਸ਼ਰਦਾ ਕਿਹਦੀ ਐ?
ਹੂੰ
ਹੁਣ ਤੈਨੂੰ ਕੀ ਦੱਸਾਂ।
ਤੂੰ ਐਂ ਕਰ ਭਾਬੀ, ਜਾਂ ਤਾਂ ਹੁਣ ਸਾਨੂੰ ਜਵਾਬ ਦੇ ਦੇ ਤੋੜ ਕੇ, ਜਾਂ ਫਿਰ ਹਾਂ ਕਰ।
ਹਾਂ, ਸਾਡੇ ਤਾਂ ਪੱਕੀਆਂ ਡਿਊਟੀਆਂ ਲੱਗ ਗਈਆਂ ਹੈ। ਦੇਖ, ਬਬੀਤਾ ਭੈਣ ਜੀ ਨੇ ਕਿਹਾਗਾ ਵੀ ਜਿਹੜੀਆਂ ਬੀਬੀਆਂ ਨੇ ਲੱਗਣਾ ਲੰਗਰ ਦੀ ਸੇਵਾ 'ਚ ਲੱਗ ਸਕਦੀਆਂ ਨੇ। ਮੇਰੀ ਤਾਂ ਪੱਕੀ ਡਿਊਟੀ ਲਾਤੀ ਵੀ ਜਿਹੜੇ ਉੱਥੇ ਜੰਗ 'ਚ ਖੜਨਗੇ ਮੂਹਰੇ, ਉਹਨਾਂ ਦੇ ਮੱਥੇ ਟਿੱਕਾ ਲਾਉਣਾ। ਨਰਾਲੇ ਬਾਬਾ ਜੀ ਨੇ ਸੰਧੂਰ ਕਰਕੇ ਦਿੱਤਾ ਵੀ ਕੋਈ ਨਹੀਂ ਹਾਰ ਕੇ ਆਉਂਦਾ, ਬਸ ਭਾਈ ਤੂੰ ਜੱਸੀ ਆਹ ਟਿੱਕਾ ਲਾ ਦੀ।
ਉਹ ਮੇਰਾ ਤਾਂ ਬੈਜ ਜਿਹਾ ਵੀ ਗਵਾਚਿਆ ਬਿੱਲਾ, ਕੀ ਕਰਾਂ?
ਚੱਲ ਨੀ ਲੈ, ਚੱਲ ਜੱਸੀ ਰਹਿਣ ਦੇ, ਛੱਡ ਪਰਾਂ,
ਤੂੰ ਤਾਂ ਹੈ ਨਹੀਂ ਬਸ ਹੁਣ ਕਿਸੇ ਕੰਮ ਦੀ। ਮੈਂ ਤਾਂ ਉਹਨੂੰ ਕਹਿ ਕੇ ਨਾ ਵੱਡੇ ਉਹਨੂੰ ਜਿਹੜਾ ਕਮੇਟੀ ਵਾਲਾ ਇਹਦਾ ਨਾਂ ਕਟਾ ਦੇਣਾ ਵੀ ਭਾਈ ਸੇਵਾ ਚ ਨਾ ਕੱਟ ਦੇ।
ਲੋੜ ਹੀ ਨਹੀਂ।
ਨਹੀਂ ਚੁੱਪ ਕਰ, ਮੈਂ ਚੇਅਰਮੈਨ ਨੂੰ ਕਰ ਲੂੰਗੀ ਫੋਨ, ਨਾ ਕਾਸ ਤੋਂ ਕਟਾਉਣਾ।
ਨਹੀਂ
ਪਰ ਹੁਣ ਤੂੰ ਸੇਵਾ ਚ ਜਾਂਦੀ ਤਾਂ ਹੈ ਨਹੀਂ, ਤੇਰਾ ਨਾਂ ਰੱਖ ਕੇ ਅਸੀਂ ਕੋਈ ਹੋਰ ਬੁੜੀ ਪਾਈਏ।
ਤੂੰ ਤਾਂ ਅੰਨੇ ਬਹਾਨੇ ਜੇ ਲਾਈ ਜਾਂਦੀ ਭਾਬੀ, ਐ ਥੋੜੀ ਗੱਲ ਹੁੰਦੀ ਹੈਗੀ, ਜੇ ਜਾਣਾ ਤਾਂ ਚੱਲ, ਨਹੀਂ ਫਿਰ ਕੋਈ ਸਾਨੂੰ ਚੱਲ ਲੋੜ ਹੀ ਨਹੀਂ ਹੈਗੀ।
ਹਾਂ ਚੱਲ ਨੀ ਕਾਟੋ, ਉੱਥੇ ਡਰਾਈਵਰ ਬੋਲੀ ਜਾਂਦਾ ਕਹੇ ਸੋਲਾਂ ਘੰਟੇ ਲੱਗ ਜਾਣਗੇ, ਸੋਲਾਂ ਸਤਾਰਾਂ ਘੰਟੇ ਜਾਣ ਨੂੰ। ਤੂੰ ਤਾਂ ਤੇਰਾ ਤਾਂ ਭਾਈ ਇੱਥੇ ਲਿਚਕੜਿਚੀਆਂ ਕਰੀ ਜਾਂਦੇ, ਤੇਰਾ ਤਾਂ ਬੰਦਾ ਹੀ ਨਹੀਂ ਲੋਟ ਆਉਂਦਾ।
ਤੂੰ ਸਿੱਧੀ ਤਰ੍ਹਾਂ ਦੱਸ ਦੇ, ਜੇ ਸਾਡੇ ਮੱਥੇ ਬਾਈ ਲੱਗ ਗਿਆ ਤੂੰ ਇਹ ਦੇਖ ਲੈ ਵੀ ਉਹ ਪਤਾ ਨਹੀਂ ਸਾਨੂੰ ਕੀ ਕੁਛ ਬੋਲੂਗਾ।
ਐਵੇਂ ਸਾਡਾ ਕਲੇਸ਼ ਪਵਾਵੇ। ਹੁਣ ਤਾਂ ਜਾਣਾ ਕਿ ਅਸੀਂ ਬਾਗ ਜੀ?
ਚਲ ਕੋਈ ਨੀ, ਮੈਂ ਪੁੱਛ ਕੇ ਮਗਰ ਵਗ ਜਾਨੀ, ਹਲੇ ਦਸ ਪੰਦਰਾਂ ਮਿੰਟ ਗੱਡੀ ਖੜੀ ਹੋਣੀ।
ਰਹਿਣ ਦੇ, ਛੱਡ ਪਰਾਂ।
ਗੱਡੀ ਸਟਾਰਟ ਖੜੀ ਐ, ਅਸੀਂ ਤਾਂ ਤੈਨੂੰ ਲੈਣ ਆਈਆਂ ਤੀ, ਚੱਲਣਾ ਚੱਲ, ਨਹੀਂ ਜਾਣਾ ਨਾ ਜਾ। ਚੱਲ ਆ ਜਾ ਨੀ ਕਾਟੋ, ਜਪ ਨਾਮ ਚਾਚੀ।
ਆਹੋ ਐਵੇਂ
ਜਪਨਾ
ਜਪਣਾ ਭਾਬੀ।
ਮੇਰੇ ਕਰਮਾਂ 'ਚ ਕਿੱਥੇ ਸੇਵਾ, ਮੇਰੇ ਕਰਮਾਂ 'ਚ ਤਾਂ ਆਹੀ ਕੋੜ ਮੈਨੂੰ ਚੰਬੜਿਆ ਘਰ ਦੇ ਕੰਮ।
ਦੇਖ ਲੈ ਕੀ ਲੱਛਣ ਕਰਦੀ ਫਿਰਦੀ ਐ,
ਦੇਖ ਲੈ, ਬਹਾਨੇ ਲਾਏ ਨੇ ਨੇ ਤਾਂ ਵੀ ਵਰਦੀ ਲਕੋਤੀ, ਜੰਗ ਦਾ ਨਾਂ ਲੈਤਾ। ਜੇ ਕਿਤੇ ਨੂੰ ਐ ਪਤਾ ਲੱਗ ਜਾਂਦਾ ਵੀ ਉੱਥੇ ਲੰਗਰ ਲੱਗੇ ਨੇ ਭਾਂਤ ਭਾਂਤ ਦੇ, ਡਾਕ ਗੱਡੀ ਮੰਗੋ ਜਾਂਦੀ।
ਭੱਜ ਭੱਜ ਜਾਂਦੀ।
ਹਾਂ, ਮੀਆਂ ਬੀਬੀ ਦੀ ਇੱਕ ਗੱਲ ਹੈ ਇਹਨਾਂ ਦੀ, ਹਾਂ ਲੱਛਣ ਕਰਦੀ ਆ।
ਮਹਾ ਪੁੱਛ ਨਾ। ਹੂੰ।
ਤੂੰ ਦੇਖ ਲੈ ਭੈਣੇ, ਮੈਂ ਤਾਂ ਪੂਰਾ ਸਰੀਰ ਨਰਾਲੇ ਬਾਬੇ ਦੇ ਨਾਲ ਲਾਤਾ।
ਇਹ ਨਹੀਂ ਚੜਦੀ ਹੈਗੀ, ਇਹ ਹੋਰ ਦੀ ਐ, ਕਾਹਨੂੰ ਧੱਕਾ ਕਰੀ ਜਾਂਦਾ ਭਲਾ।
ਚੜਦੀ ਨਹੀਂ ਯਾਰ, ਉਹ ਦੂਜੇ ਪੰਪ ਦੀ ਆ ਗਈ। ਸੋਡੇ ਵਾਲੀ ਨਹੀਂ ਪਈ ਢੋਲੀ ਉਰੇ,
ਉਹ ਪਈਆ ਕੋਠੇ 'ਤੇ ਪਈਆ ਤੇ ਚੱਕ ਲਿਆ।
ਹੋਰ ਲਈਏ ਦੁਬਾਰਾ ਚੱਕੇ।
ਉਹਦੇ ਲਈ ਸਪਰੇਅ ਵਾਲੀ ਅੱਡ ਐ, ਇਹਦੇ ਖੱਬਲ ਵਾਲੀ ਕਹਿੰਦੇ ਦੂਜੀ ਚੱਕ ਲਿਆ ਮੈਂ।
ਖੱਬਲ ਵਾਲੀ ਇਹ ਕਰਨੀ ਆ ਮੈਂ ਤਾਂ।
ਬਸ ਮੈਂ ਵੀ ਕੱਲੇ ਕਰਕੇ ਹਟਿਆ।
ਹਾਂ
ਉਹਦੇ ਲਈ ਆ ਪੈਟਰੋਲ ਜਿਹੜੀ।
ਚਲੋ ਪਿਆ ਪੈਟਰੋਲ ਤਾਂ। ਇੱਕ ਉਹ ਪੂਰੇ ਉਹ ਸੋਡੇ ਵਾਲੇ ਖਰਚਾ ਯਾਰ, ਮੈਂ ਅੱਗ ਲੱਗ ਜੀ ਬਣਿਆ ਕੋਈ ਹੱਲ?
ਹੱਲ ਕਿਹੜਾ ਬਣਨਾ ਭਾਵੇਂ ਤੈਨੂੰ ਪਤਾ ਹੈ ਕਿਹੜੇ ਹੱਲ ਫਸਲ ਹੁੰਦੇ ਹੁੰਦੇ ਨੇ।
ਕੋਈ ਕੋਈ ਆਇਆ ਨਹੀਂ ਪਟਵਾਰੀ, ਕੋਈ ਪਿੰਡ ਦਾ ਹੀ ਆਪਣਾ ਕੋਈ ਬੰਦਾ?
ਆਹ ਕਿਹੜਾ ਪਟਵਾਰਾ ਇੱਥੇ ਆਇਆ ਇਹਦਾ
ਝਾੜੂ ਝੂੜੂ ਵਾਲਿਆਂ ਦਾ ਵੀ ਨਹੀਂ ਕੋਈ ਆਇਆ?
ਭਾਲਦਾ ਛਣ ਛਣਾ ਝਾੜੂ ਵਾਲਿਆਂ ਦਾ ਕੀ ਹੈ ਇਹਨਾਂ ਕੋਲੇ ਹੈ।
ਅੱਛਾ ਜੀ।
ਅਕਾਲੀ ਦਲ ਜੀ ਵਾਲੇ ਆਏ ਤੀ, ਉਹ ਦੇ ਗਏ ਦੇ ਦੇ ਕੇ ਤਾਂ ਨੌ ਹਜ਼ਾਰ ਹੀ ਗਏ ਨੇ, ਪਰ ਦੇ ਗਏ ਨਗਦ ਕੰਜਰ ਦੇ ਹੈ।
ਹੂੰ ਅੱਛਾ ਚਲੋ ਜਿਹੜਾ ਦੇ ਕੇ ਸਿਰ ਢੱਕਣ ਹੋ ਜੂ, ਆ ਵੀ ਵਧੀਆ ਹੈ। ਪੰਜ ਚਾਰ ਟਰਾਲੀਆਂ ਤੂੜੀ ਦੀਆਂ ਆ ਜਾਣਗੀਆਂ ਤੇਰੀਆਂ, ਹੋਰ ਕੀ ਆ ਫਿਰ,
ਓਏ ਹੋਰ ਵਾਹ ਵੀ ਤੂੜੀ ਹੋ ਜੂਗੀ ਹੈ।
ਉਹੀ ਤਾਂ ਗੱਲ ਹੈ। ਚੱਲ ਜਿਹੜਾ ਹੋ ਜੂਗਾ ਫਿਰ, ਹੁਣ ਸਿਰ ਢੱਕਣਾ ਜੇ ਨਾ ਦਿੰਦੇ ਫਿਰ ਆਪਾਂ ਵੀ ਕੀ ਕਰ ਲੈਂਦੇ ਯਾਰ,
ਚੱਲ ਐ ਵੀ ਜਾਂਦੇ ਚੋਰ ਦੀ ਪੱਗੇ ਸਹੀ ਹੈ, ਜੇ ਨਾ ਦਿੰਦੇ ਫੇਰ ਵੀ ਤਾਂ ਸਬਰ ਕਰਨੀ ਪੈਂਦਾ।
ਜੱਟਾਂ ਦਾ ਤਾਂ ਵਿਚਾਰਾ ਉਹੀ ਤਾਂ ਗੱਲ ਹੈ। ਹੋਰ ਹਾਂ ਸਾਬਰੇ ਆ, ਹੋਰ ਕੀ ਨਾ ਕੋਈ ਜ਼ੋਰ ਨਹੀਂ ਚੱਲਦਾ ਬਾਈ, ਕੋਈ ਜ਼ੋਰ ਨਹੀਂ ਚੱਲਦਾ ਪਰ ਸਹੀ ਗੱਲ ਹੈ, ਸਹੀ ਸਹੀ ਗੱਲ ਹੈ।
ਪਰਮਾਤਮਾ ਮੂਹਰੇ ਕੀ ਕੀ ਜ਼ੋਰ ਆ ਭਾਈ ਜ਼ਿਮੀਂਦਾਰ ਦਾ ਹੈ। ਕਦੇ ਤਾਂ ਝੋਲੀ ਭਰ ਦਿੰਦਾ, ਕਦੇ ਝੋਲੀ ਖਾਲੀ ਵੀ ਕਰ ਦਿੰਦਾ ਪਰਮਾਤਮਾ। ਹੂੰ।
ਉਹ ਅਸੀਂ ਉੱਥੇ ਗਏ ਤੇ ਪੇਸੀ ਤੇ ਬੱਬੂ ਮਿਲਿਆ ਸੀ ਆਪਣੇ ਨਾਲ ਚੰਡੀਗੜ੍ਹ।
ਆਪਣੇ ਵਾਲਾ?
ਹਾਂ, ਨਾਲੇ ਨੂੰਹ ਰਾਣੀ ਤੀ ਨਾਲੇ।
ਅੱਛਾ, ਕੀ ਕਹਿੰਦਾ, ਬੋਲਿਆ ਨਹੀਂ ਕੁਛ?
ਹੂੰ। ਖੜ ਗਿਆ ਤੀ ਮੇਰੇ ਲਵੇ, ਸਤਿ ਸ੍ਰੀ ਅਕਾਲ ਬੁਲਾਈ, ਬਹੂ ਨੇ ਵੀ ਪੈਰੀਂ ਹੱਥ ਲਾਏ ਤੇ ਕਹਿੰਦੀ ਹੋਰ ਦਾਦਾ ਠੀਕ ਆ? ਮੈਂ ਸਾਰੇ ਭਾਈ ਠੀਕ ਠਾਕ।
ਅੱਛਾ, ਫੇਰ?
ਹੂੰ। ਮੁੰਡਾ ਤੀ ਗੋਦੀ, ਸੁੱਖ ਨਾਲ ਵਧੀਆ ਤਕੜਾ ਹੋ ਰਿਹਾ, ਸੋਹਣਾ ਹੈ।
ਅੱਛਾ, ਚੱਕਿਆ ਤੇ ਗੋਦੀ ਦੇ ਨੇ?
ਹੂੰ। ਚੱਕ ਲਿਆ ਤੀ, ਮੈਂ ਸ਼ਗਨ ਵੀ ਦੇ ਕੇ ਆਇਆ।
ਅੱਛਾ, ਚੱਲ ਕਿਵੇਂ ਮੁੰਡਾ, ਕਹੇ ਜਾ?
ਹੋਰ ਵਧੀਆ ਦੀ। ਹੋਰ ਮੁੰਡਾ ਬਹੁਤ ਸੋਹਣਾ ਹੈ, ਉਹ ਤਾਂ ਭੜੋਲੇ ਵਰਗਾ ਹੈ। ਹੱਸੇ ਦੇਖ ਕੇ ਮੈਂ ਮਾੜਾ ਜਿਹਾ ਲਾਇਆ ਬੁੱਲਾਂ ਤੇ ਹੱਥ, ਹੱਸਣ ਲੱਗ ਗਿਆ।
ਆਏ ਹਾਏ, ਅੱਛਾ,
ਹੂੰ, ਬਹੁਤ ਸੋਹਣਾ। ਹੂੰ।
ਬੋਲ ਅ, ਬੋਲਿਆ ਬੋਲ
ਕਦੇ ਕਰੀ ਦੀ ਵੀਡੀਓ ਵੀਡੀਓ ਕਾਲ ਉਹਨਾਂ ਨੇ ਤੇਰੇ ਨਾਲ?
ਨਾ ਭਾਈ, ਮੇਰੇ ਨਾਲ ਤਾਂ ਮੁੰਡਾ ਬੋਲਦੀ ਨਹੀਂਗਾ।
ਹੂੰ। ਅੱਛਾ ਜੀ, ਸੋਹਣਾ ਸੀ।
ਹੂੰ, ਪਤਾ ਪਤਾ ਨਹੀਂ ਲੱਗਿਆ ਕਣਕ ਦਾ ਉਹਨੂੰ, ਮੱਚ ਕਣਕ ਮੱਚ ਗਈ ਭਾਪੇ ਦੀ।
ਮੈਂ ਕਰੀ ਤੀ ਗੱਲ, ਮੈਂ ਆਖਿਆ ਤੀ ਮਹਾਂ ਕਰਕੇ ਬੱਬੂ ਇਹ ਮਹਾ ਤੁਹਾਡੇ ਯਾਰ ਉਹ ਮੱਚ ਗਿਆ ਠਾਂਗਰ ਜਾਂ ਮਹਾ ਨੁਕਸਾਨ ਹੋ ਗਿਆ, ਨਾਲੇ ਅੱਧਾ ਕਿੱਲਾ ਕਣਕ ਦਾ ਤੀ ਵਿੱਚੇ ਮਹਾ, ਨਾਲੇ ਤੂੜੀ ਦਾ।
ਹੈਂ, ਹੂੰ।
ਕਰਦਾ ਸੀ ਗੱਲਾਂ ਉਹ ਤਾਂ ਬਹੂ, ਫਿਰ ਤੈਨੂੰ ਪਤਾ ਹੀ ਹੈ, ਉਹ ਕਰੀ ਗਈ ਚੱਲ ਬੱਬੂ ਚੱਲ ਬੱਬੂ। ਮਹਾ ਹੁਣ ਕੀ, ਮੈਂ ਸਮਝਦਾ ਗਿਆ ਸੀ ਗੱਲ, ਮਹਾ ਇਹਦੇ ਫਿੱਟ ਨਹੀਂ ਆ ਰਹੀ ਗੱਲ ਪਿੰਡ ਵਾਲੀ।
ਹੂੰ, ਦੇਖ ਲੈ।
ਉਹ ਵਿਚਾਰਾ ਖੜਦਾ ਸੀਗਾ, ਐਵੇਂ ਤੈਨੂੰ ਕਹਾਂ ਮੈਂ, ਮੁੰਡਾ ਤਾਂ ਮਾਰਦਾ ਸੀਗਾ ਮਾੜਾ ਨੈਲੇ ਤੇ ਦੱਲਾ ਮੇਰੇ ਲਵੇ, ਕਹਿੰਦਾ ਐਂ ਕਰਕੇ ਠੀਕ ਆ ਤਾਂ ਚੱਲ ਮੈਂ ਮਾਰੂੰ ਗੇੜਾ, ਐਂ ਕਰਦਾ ਸੀਗਾ ਉਹ, ਉਹਨੇ ਨਹੀਂ ਕੋਈ ਪੱਟੀ ਬੰਨਣ ਦਿੱਤੀ ਬਹੂ ਨੇ।
ਹੂੰ, ਦੇਖ ਲੈ ਬਹੂ ਰੇ ਕਿਵੇਂ ਸ਼ਰੀਫ ਬਣੀ ਫਿਰੀ ਗਈ ਉੱਥੇ, ਮੁੰਡੇ ਨੂੰ ਮਤਲਬ ਉਹੀ ਚੱਕਦੀ ਦੀ।
ਬਸ ਉਹ ਚਾਟ ਤੇ ਲਾ ਕੇ ਜਵਾਕਾਂ ਨੂੰ ਐਂ ਖਰਾਬ ਕਰਦੀਆਂ ਨੇ, ਮੋਹ ਹੀ ਨਹੀਂ ਛੱਡਦੀਆਂ ਹੈਗੀਆਂ ਸਹੁਰੀਆਂ ਜਦੋਂ।
ਹੂੰ, ਮੁੰਡਾ ਕਹੇ ਜਾਂਦੀ ਬਈ?
ਮੁੰਡਾ ਬਹੁਤ ਸੋਹਣਾ ਸੀ ਯਾਰ, ਮੁੰਡਾ ਤਾਂ ਮੇਰਾ ਤਾਂ ਹੱਸੀ ਜਾਵੇ ਆਪ ਜਾਵੇ ਨਾ ਉਹਦੇ ਲਵੇ।
ਅੱਛਾ, ਹੂੰ,
ਬੱਬੂ ਨੂੰ ਫੜਾਇਆ ਮੈਂ ਜਦੋਂ, ਜਾਵੇ ਨਾ ਭਾਈ, ਫਿਰ ਮੱਲੋ ਮੱਲੀ ਉਹਨੂੰ ਮੈਂ ਫੜਾਤਾ, ਮੈਂ ਕਿਹਾ ਚੱਲ ਮੈਂ ਵੀ ਜਾਣਾ, ਹੋਰ ਆਪਣੇ ਪਿੰਡ ਦੇ ਬੰਦੇ ਤੇ ਮੁੰਡੇ ਨਾਲ ਕਈ ਮੁੰਡਾ ਬਹੁਤ, ਮੁੰਡੇ ਦਾ ਯਾਰ ਤੈਨੂੰ ਮੈਂ ਦੱਸਾਂ ਨਕਸ਼ੇ ਬੁੱਲ ਤਾਂ ਤੇ ਆਪਦੀ ਮਾਂ ਵਰਗੇ, ਤੇ ਉਹ ਮਤਲਬ ਆਪਣੇ ਬੱਬੂ ਵਰਗਾ।
ਕੀ ਕੀਤੇ ਗਿਆ ਮੁੰਡਾ? ਹਾਂ, ਅੱਛਾ,
ਹਾਂ, ਭੁਲੇਖਾ ਪੈਂਦਾ ਯਾਰ ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ ਆ, ਤੇਰੇ ਵਰਗਾ ਨੱਕ ਜਾ ਲੱਗਿਆ ਮੈਨੂੰ ਤਾਂ ਐ, ਤੁਹਾਡੇ ਵਰਗੇ ਜਮਾਂ ਹੀ ਤੁਹਾਡੇ ਤੇ ਹੀ ਹੈ ਗੱਲ ਮੰਗਾ ਤੂੰ।
ਕੀ ਨਾਂ ਰੱਖਤਾ ਮੁੰਡੇ ਦਾ?
ਮੁੰਡੇ ਦਾ ਨਾਂ ਤਾਂ ਯਾਰ ਕੋਈ ਉਹਨਾਂ ਨੇ ਮੈਨੂੰ ਪਤਾ ਨਹੀਂ, ਉਹ ਤਾਂ ਕੁਝ ਹੋਰ ਹੀ ਨਾਂ ਲੈਂਦੇ ਸੀ ਅੰਗਰੇਜ਼ੀ ਚ, ਮੈਨੂੰ ਤਾਂ ਸਮਝ ਨਹੀਂ ਆਈ ਕੀ ਭਾਈ ਇਹਨਾਂ।
ਉਹ ਆਪਣੇ ਵੇਲੇ ਹੁੰਦੇ ਸੀ, ਕਾਲਾ ਹੋ ਗਿਆ, ਪੀਲਾ ਹੋ ਗਿਆ ਹੈ।
ਹਾਂ, ਉਹ ਤਾਂ ਹੋਰ ਹੀ ਨਾਂ ਲੈਂਦੇ ਤੇ ਹੋਰ ਹੀ ਨਾਂ ਜਾਂ ਲੈਂਗੇ ਕੋਈ। ਮੈਂ ਤਾਂ ਮੈਂ ਕਿਹਾ ਚਲੋ, ਕਹਿੰਦਾ ਸੀ, ਕਹਿੰਦਾ ਚਾਹ ਪੀ ਕੇ ਜਾਇਓ, ਘਰੇ ਆ ਜਿਓ।
ਚੱਲ
ਮੈਂ ਕਿਹਾ ਹੁਣ ਇੱਥੇ ਕੀ ਪਤਾ ਲੱਗਦਾ ਚੰਡੀਗੜ੍ਹ ਕਿੱਥੇ ਜਾਂ, ਸਾਰਿਆਂ ਨੂੰ ਕਹਿੰਦਾ ਸੀ ਸਾਨੂੰ ਉਹ, ਅਸੀਂ ਚਾਰ ਪੰਜ ਜਣੇ ਤੇ
ਹੋਰ ਵੀ ਦੀ ਪੰਚਾਇਤ ਆ? ਅੱਛਾ,
ਠੀਕ ਆ ਜੀ
ਕਹਿੰਦਾ ਸੀ ਆ। ਮੈਂ ਕਿਹਾ ਚਲੋ। ਸਤਿ ਸ੍ਰੀ ਅਕਾਲ ਬਈ।
ਐਵੇਂ ਮੂੰਹ ਬੰਨੀ ਫਿਰਦਾ ਓਏ,
ਆ ਓਏ ਮਿੰਟੂ ਆ,
ਹੋਰ ਚਾਚਾ
ਹੈ?
ਕਿਵੇਂ?
ਕਿਵੇਂ ਆ? ਉਹ ਫਰੈਂਡ ਜੀ ਲੜ ਗਈ ਸੀ ਕੱਲ।
ਅੱਛਾ, ਬਹਿ ਜਾ, ਸੁਣਾ ਕੋਈ ਗੱਲਬਾਤ।
ਹਾਂ, ਗੱਲ ਤਾਂ ਐ ਆ, ਅੰਬੀਆਂ ਲੈਣ ਆਇਆ ਸੀ ਮੈਂ ਤਾਂ।
ਅੰਬੀਆਂ ਤਾਂ ਲੈ ਜਾ, ਅੜੀਆਂ ਪਈਆਂ ਨੇਰੀ ਨਾਲ, ਹੋਰ ਤੋੜ ਲੈ ਚਾਰ।
ਅੰਬੀਆਂ ਦਾ ਕੀ ਕਰੇਗਾ ਓਏ?
ਉਹ ਚਟਨੀ ਕੁੱਟਣੀ ਆ ਅੰਬੀਆਂ ਦੀ। ਮਹਾ ਮੌਸਮ ਆ, ਹੁਣ ਤਾਂ ਖਾਧੀ ਜਾਊਗੀ।
ਹੂੰ, ਤੇ ਤੁਹਾਡੇ ਅੰਬ ਤਾਂ ਹੈਗਾ ਉੱਥੇ।
ਹਾਂ, ਉਹ ਆਪਣੇ ਚੜ- ਉਹ ਨਹੀਂ ਪਿਆ ਦੀ, ਪਰਸੋਂ ਮੀਂਹ ਪਿਆ ਦੀਗਾ, ਉਹਨਾਂ ਝੜ ਗਈਆਂ, ਖਰਾਬ ਹੋ ਗਈਆਂ।
ਹਾਂ,
ਅੱਛਾ,
ਫੇ ਮਹਾ ਇੱਧਰ ਜਾ ਕੇ ਆਉਣਾ ਮਹਾ ਇੱਧਰ।
ਅੱਛਾ, ਭਾਈ ਨੇ ਚਾਰ ਕੰਬ ਲਾਇਆ ਜਾ
ਇੱਥੋਂ ਚੱਕ ਲੈ, ਚਾਰ ਪਈਆਂ ਨੇ ਬਥੇਰੀਆਂ ਡਿੱਗੀਆਂ
ਨਾ ਚਾਰ
ਕਿੱਥੋਂ।
ਤਾਂ, ਇੱਥੋਂ ਤੋੜ ਲੈ।
ਕਨਾਲ ਦਾ ਨਹੀਂ ਸਰਨਾ ਚਾਚੇ, ਉਹਦਾ ਖਾਸੀਆਂ ਚਾਹੀਦੀਆਂ ਨੇ ਆਪਾਂ ਚਟਨੀ ਕੁੱਟੂ।
ਹੋਰ ਇੰਨੀਆਂ ਕਿੰਨੀਆਂ ਕੁ ਦੀ ਲੋੜ ਆ ਤੈਨੂੰ? ਖਾਸੀਆਂ ਦਾ ਕੀ ਕਰੇਗਾ ਇੰਨੀਆਂ ਦਾ? ਚਾਰ ਨਹੀਂ, ਚਾਰ ਤਿੰਨ ਤਾਂ ਜੀ ਹੋ ਤੁਸੀਂ ਯਾਰ, ਇੰਨੇ ਕਿੰਨੀ ਕੁ ਦੀ ਕੀ ਕਰੋਗੇ ਹੈ?
ਉਹ ਐ ਤਿੰਨ ਚਾਰ ਤਾਂ ਹੈਗੇ ਆ ਹੁਣ ਜਿਹੜੇ ਫਿਰ ਉੱਥੇ ਸੱਜਣ ਮਿੱਤਰ ਆਏ ਹੋਣਗੇ ਸਾਡੇ।
ਡੇਰੇ ਜਾਣਾ ਹੂੰ ਹੈ ਓਏ?
ਨਾ ਲੈ, ਆਪਾਂ ਕਦੋਂ ਜਾਂਦੇ ਆ ਡੇਰੇ?
ਜਾਂਦਾ ਕਿਉਂ ਨਹੀਂ ਹੈਗਾ ਤੂੰ?
ਕਿਉਂ ਨਹੀਂ ਜਾਂਦਾ ਮੇਰਾ ਸਾਲਿਆ ਤੂੰ?
ਮੈਨੂੰ
ਉੱਥੇ ਉਹ ਨ-
ਹੈ ਉਹਦੇ
ਮੈਨੂੰ ਕਦੋਂ ਦੇਖਿਆ?
ਲੈ ਯਾਰ, ਕਮਾਲ ਦੀ ਗੱਲ ਐ, ਨਵਾਉਂਦੇ ਤੇ ਉਹਨੂੰ।
ਜਦੋਂ ਨੂੰ ਨਮਾਉਂਦੇ ਇਹਦੀ ਕੀ ਕਰਦੇ ਤੇ ਉਹਦੇ ਤਾਂ ਵਿੱਚ ਤਾਂ ਖੜਾ ਸੀ ਤੂੰ ਤੇ।
ਉਹ ਨਾ ਨਾ, ਉਹ ਤਾਂ ਮੈਂ ਉਹ ਤਾਂ ਮੈਂ ਉਹੀ ਆ ਗਿਆ ਦੀ ਖਾਣ ਪੀਣ ਦੇ ਬਹਾਨੇ, ਮੈਂ ਕੁਝ ਖਾ ਲਾਂਗੇ ਉੱਥੇ।
ਹੂੰ ਪੁੱਛਣਾ ਹੈਗਾ ਦੀ ਖਾਣ ਦੇ ਬਹਾਨੇ
ਤੇਰਾ ਜੇ ਪਤਾ ਤਾਂ ਕੋਈ ਤੇਰਾ ਪਹਿਲਾਂ ਤਾਂ ਲੱਗਿਆ ਨਹੀਂ ਹੈਗਾ ਤੇਰਾ ਵੀ ਤੂੰ ਵੀ ਇੱਥੇ ਜਾਣ ਜਾਂਦਾ ਜਾਂਦਾ ਹੈ।
ਹੈ। ਉਹ ਮਿੰਟੂ
ਹਾਂ ਹੈ ਦਿੱਤਾ।
ਉੱਥੇ ਫਿਰ ਉਹ ਕਹਿੰਦੇ ਆਹ ਜਿਹੜੀ ਨਾਈਟ ਜੀ ਦਾ ਮਸਤ ਮਸਤ ਜੀ, ਉਹ ਕਿਹੜੀ ਹੁੰਦੀ ਆ ਉਹ?
ਉਹਦਾ ਉਹਦਾ ਤਾਂ ਆਇਆ ਪੁੱਛਣਾ, ਉਹਦਾ ਬਾਲੀ ਘੈਂਟ ਚੀਜ਼ ਹੁੰਦੀ ਆ।
ਹੂੰ
ਮੈਂ ਵੀ ਮੇਰਾ ਵੀ ਨੰਬਰ ਲੱਗਿਆ ਦੀ ਐਤਕੀ, ਪਰ ਕੈਂਸਲ ਹੋ ਗਿਆ ਕੰਮ।
ਹੂੰ ਅੱਛਾ,
ਮੈਨੂੰ ਲੈਣ ਚੋਂ ਫੜ ਕੇ ਕਹਿੰਦੇ ਇੱਧਰ ਕਰ। ਮੈਂ ਵੀ ਇਹ ਕੀ ਗੱਲ ਹੋ ਗਈ? ਮੈਂ ਤਾਂ ਪੱਕਾ।
ਹੈਗਾ ਹੈਗਾ ਉੱਥੇ ਕੱਢਣ ਪਾਉਣ ਨੂੰ ਕੁਝ ਕਹਿਣੀਗਾ ਓਏ।
ਬਹੁਤ ਕੁਛ ਹੈ, ਬਹੁਤ ਕੁਛ ਹੈ।
ਹਾਂ
ਜੋ ਰਾਤ ਨੂੰ ਨੱਚਦੇ ਨੇ ਨਾ ਉਹ, ਇੱਕ ਸਿਫਤ ਆ ਬਈ ਸਾਡੇ ਬਾਬੇ ਦੀ
ਹੂੰ
ਹੂੰ ਹੂੰ
ਵੀ ਦੇਖ ਲੈ, ਜਿੱਥੇ ਤੱਕ ਉਹਦੀ ਨਿਗਾਹ ਜਾਂਦੀ ਹੈ
ਹੂੰ
ਹੂੰ
ਉੱਥੇ ਤੱਕ ਕੋਈ ਕੱਪੜਾ ਨਹੀਂ ਪਾਉਂਦਾ ਉਹ।
ਛੋਡੀ
ਨਹੀਂ ਨੰਗ ਤਨੰਗੀ ਕੰਮ ਹੁੰਦਾ
ਫਿਰ ਐ ਤਾਂ ਫਿਰ ਰੱਬ ਤਾਂ ਫਿਰ ਨੰਗ ਧੜੰਗਿਆਂ ਨੂੰ ਹੀ ਮਿਲਦਾ ਹੈ।
ਕੁੜੀ ਭੈਣ ਦੇ ਖਾ
ਫੇਰ ਨੰਗ ਤੋਂ ਨੰਗਿਆਂ ਨੂੰ ਮਿਲਦਾ, ਮੱਛੀਆਂ ਰੋਜ਼ੇ ਪਾਣੀ 'ਚ ਰਹਿੰਦੀਆਂ ਨੇ, ਉਹਨਾਂ ਨੂੰ ਨਾ ਮਿਲ ਜੇ ਫਿਰ ਜੇ ਰੱਬ ਨੰਗਿਆਂ ਨੂੰ
ਲੈ ਹੋਰ ਹੁਣ ਫਿਰ
ਨਾ ਇਹ ਦੱਸ ਓਏ, ਹੈ
ਮਿਲਦਾ ਹੋਵੇ ਹੈ।
ਕਮਾਲ ਕਰਦਾ।
ਕੰਜਰ ਦੇ ਕੀ ਕੁਛ ਚੱਲੀ ਜਾਂਦਾ ਭੈਣ ਦੇ ਖਾਵਾਂ, ਤੁਸੀਂ ਤਾਂ ਡੇਰੀ ਤੁਰੇ ਫਿਰਦੇ ਉੱਥੇ।
ਉਹ ਫਿਰ ਢੇਰ ਲੈ ਹੁਣ ਲੜ ਤਾਂ ਲੱਗੇ ਹੋਏ ਸੀ ਫਿਰ ਕਿਸੇ ਬੰਦੇ ਦੇ ਹੈ
ਲੜ ਲੱਗਣਾ ਕਿਸੇ ਕੋਈ ਜਿਹਨੇ ਕੋਈ ਕੁਰਬਾਨੀ ਦਿੱਤੀ ਹੈ ਉਹਦੇ ਲੜ ਲੱਗੋ
ਕੁਰਬਾਨੀਆਂ ਦੇ ਲੜ ਲੱਗੋ ਕੋਈ।
ਕੁਰਬਾਨੀਆਂ। ਤੁਹਾਨੂੰ ਕੀ ਪਤਾ ਕਿੰਨੇ ਸਾਨ
ਹੂੰ
ਹੈ।
ਕਰੇ ਹੋਏ ਨੇ।
ਕਾਹਦੇ ਸਾਹਮਣੇ ਤੇਰੇ ਤੇ?
ਲੈ ਹੋਰ ਹੁਣ ਆਪਣੇ ਲਵੇ ਕੀ ਦੀ ਨਹੀਂ, ਤੈਨੂੰ ਤਾਂ ਪਤਾ ਹੀ ਹੈ ਚਾਚਾ ਸਾਰਾ ਕੁਝ ਹੈਗਾ ਤੇ ਆਪਣੇ।
ਉਹ ਉਹ ਤਾਂ ਤੁਸੀਂ ਕੰਮ ਕਰਦੇ ਹੋ ਯਾਰ, ਮਿਹਨਤ ਕਰਦੇ ਹੋਗੇ, ਲੈ ਉਹ ਕੀ ਦੇ ਦੂ ਕਿਸੇ ਨੂੰ
ਉਹ ਯਾਰ ਮੇਰਾ ਤਾਂ ਹੁਣ ਬਾਪੂ ਡੱਕ ਕੇ ਦਾਰੂ ਨਾਲ ਪੈ ਜਾਂਦਾ ਸੀ।
ਹੂੰ
ਹੈਗਾ ਤੇ ਆਪਣੇ ਅੱਲੇ ਬੱਲੇ ਕੁਛ ਜਿਹੜੀ ਹੈਗੀ ਤੀ ਮਾੜੀ ਮੋਟੀ,
ਜਦੋਂ ਉਹਦਾ ਉਹ ਮੇਰੀ ਗੱਲ ਸੁਣ ਯਾਰ।
ਹੂੰ
ਹੂੰ
ਦੋ ਕਿੱਲੇ ਜਿਹੜੇ ਗਹਿਣੇ ਦੀ, ਉਹ ਵੀ ਮੈਂ ਹੁਣ ਛਡਾ ਲਏ ਜਿੱਦੇ ਦਾ ਜਾਣ ਲੱਗਿਆ।
ਹੂੰ ਉਹ ਜਾਣ ਲੱਗਾ ਤੁਸੀਂ ਦਾਰੂ ਛੱਡਤੀ, ਦੋ ਪੈਸੇ ਬਚਣ ਲੱਗ ਗਏ, ਜ਼ਮੀਨ ਛਡਾਤੀ, ਉਹਦੇ ਨਾਲ ਉਹਨੇ ਕੀ
ਆ
ਕਾਹਨੂੰ ਛੱਡੀ ਆ ਯਾਰ, ਲਾਉਂਦਾ ਲੋਕ ਸਿਫ ਕੇ
ਛਡਾਤੀ?
ਮਰੀ ਜਾਂਦਾ ਯਾਰ ਵੀ
ਲਾਉਂਦਾ,
ਲਾ ਲਾ ਆਹੋ।
ਭਗਾਈ ਯਾਰ ਇਹ।
ਕਾਹਨੂੰ ਛੱਡੀ ਆ?
ਹੂੰ ਅਸਲ ਵਿੱਚ ਮੈਂ ਦੱਸਾਂ ਗੱਲ ਮੈਂਬਰਾ,
ਨਹੀਂ ਚਾਚਾ
ਹੂੰ
ਇਹਨਾਂ ਦੇ ਗਿੱਜ ਗਈਆਂ ਭਾਈ ਉੱਥੇ ਤੀਵੀਆਂ ਜਾਣ, ਤੀਵੀਆਂ ਮਗਰ ਗਿੱਜ ਗਿਆ ਬੰਦੇ ਜਾਣ।
ਹਾਂ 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 ਸਹੀ ਗੱਲ ਹੈ, ਬੰਦੇ ਜਾਣ
ਕਾਹਨੂੰ,
ਹੈ
ਉਹੀ ਗੱਲ ਹੈ।
ਤੁਸੀਂ ਤਾਂ ਮਨਮੁਖ ਲੋਕ ਹੋ ਯਾਰ, ਆਪ ਤਾਂ ਤੁਸੀਂ ਕਿਸੇ ਦੇ ਲੜ ਲੱਗੇ ਨਹੀਂ ਹੋਏ।
ਮਨਮੁਖ ਕਿਉਂ ਆ? ਅਸੀਂ ਜਾਂਦੇ ਆ, ਰੋਜ਼ ਜਾਂਦੇ ਆ। ਲੈ ਲੱਗੇ ਨਹੀਂ ਲੜ।
ਕੀ ਦਿੱਤਾ ਤੈਨੂੰ ਨੇ ਹੁਣ ਤੱਕ ਓਏ?
ਹਾਂ ਸਾਰਾ ਕੁਝ ਹੀ ਦੇਤਾ, ਸਾਰਾ ਕੁਝ ਹੀ ਦੇਤਾ।
ਆ ਦੇਤਾ ਤੈਨੂੰ ਕੀ ਦਿੱਤਾ?
ਆ ਹੁਣ ਇੱਕ ਦਾ ਬਿਆਨਾ ਚੱਲਦਾ, ਇੱਕ ਕਿੱਲਾ ਹੋਰ ਠੋਕਣਾ ਆਪਾਂ ਨੇ।
ਆਹੋ
ਆਹੋ ਆਹੋ, ਉਹ ਤਾਂ ਕਦੇ ਤਾਹਾਂ ਨਾ ਚੱਕ ਦੇ।
ਲਾ ਮਜ਼ਾਕ ਨਹੀਂ
ਲੈ ਐਵੇਂ ਪਖੰਡ ਨੇ ਸਾਰੇ ਯਾਰ।
ਮਰੀ ਜਾਂਦਾ ਤੂੰ ਤੇ ਭਗਾਈ ਹੈ।
ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਯਾਰ, ਇੱਕ ਦਾ ਐ ਤਾਂ ਸਾਰੀ ਵੱਡੇ ਨੇ, ਸੱਚੇ ਦਿਲੋਂ ਜਿਹਨੂੰ ਮੰਨੋ ਵੱਡਾ ਹੀ ਹੁੰਦਾ,
ਆਏ ਨਹੀਂ ਹੁੰਦਾ ਹੁੰਦਾ ਨਹੀਂ।
ਮੰਦਰ ਚ ਵਗ ਜਾਇਆ ਕਰੋ
ਮੰਦਰ 'ਚ ਵਗ ਜਾ ਕਰੋ, ਮੱਥਾ ਟੇਕ ਆਇਆ ਕਰੋ,
ਉਹ ਵੀ ਵੱਡਾ
ਫਿਰ, ਜਦੋਂ ਇਹ ਵੱਡੇ ਨੇ ਉਹਨਾਂ ਕੋਲ ਜਾਣ ਦੀ ਕੀ ਲੋੜ ਆ ਤੈਨੂੰ?
ਉਹੀ ਤਾਂ ਗੱਲ ਹੈ।
ਨਹੀਂ ਤਾਂ ਦਿਲੋਂ ਮੰਨੋ ਯਾਰ, ਤੁਹਾਡੀ ਜਿੱਥੇ ਤੁਹਾਡਾ ਚਿੱਤ ਕਰਦਾ ਉੱਥੇ
ਦਿਲੋਂ ਮੰਨੋ। ਨਹੀਂ
ਓਏ ਮੈਂਬਰਾ ਇਹ ਨਹੀਂ
ਜਾਓ।
ਐ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ,
ਮੰਨਦੇ ਓਏ, ਓਏ ਇਹ ਨਹੀਂ ਮੰਨਦੇ ਹੈ।
ਹਾਂ ਉਹਦੇ ਵਰਗਾ ਦਾ ਮੈਂ ਕਹਿੰਦਾ ਕੋਈ ਹੈ ਹੀ ਨਹੀਂ। ਤੂੰ ਐ ਦੇਖ ਲੈ, ਖੜ ਜਾ ਮੇਰੀ ਗੱਲ।
ਅਸੀਂ ਇਹ ਦੇਹਧਾਰੀਆਂ ਨੂੰ ਅਸੀਂ ਨਹੀਂ ਮੰਨਦੇ।
ਮੇਰੀ ਗੱਲ ਸੁਣ ਮੈਂਬਰਾ, ਇਹਨਾਂ ਦੇ ਇਹਨਾਂ ਦਾ ਕੱਖ ਨਹੀਂ ਜਾਣਾ, ਚਾਹੇ ਤੂੰ ਤਿੰਨ ਦਿਨ ਇਹਨਾਂ ਨਾਲ ਭਕਾਈ ਮਰੀ ਚੱਲ,
ਇਹ ਤਾਂ ਬਸ ਉਹੀ ਗੱਲ ਹੈ।
ਉਹ
ਲੜੀ
ਇਹ ਨਾ ਇਥੋਂ ਹਿੱਲੇ ਨਾ ਕਰੇ, ਆਪਣੇ ਦਿਮਾਗ ਦੀ ਮਾਂ ਭਣਕ ਕਰ ਦੂ ਇਹ।
ਨਹੀਂ ਅਸਲ ਨਾ ਤੁਹਾਡੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਆ, ਤੁਸੀਂ ਦੇਖ ਹੀ ਨਹੀਂ ਸਕਦੇ ਉਹਨੂੰ, ਉਹ ਰੂਹ ਨੂੰ ਦੇਖ ਹੀ ਨਹੀਂ ਸਕਦੇ ਵੀ ਉਹ ਰੂਹ ਕਿਹੋ ਜਿਹੀ ਆ।
ਕਾਹਨੂੰ ਬੰਨੀ ਹੋਈ ਆ, ਕਾਹਨੂੰ ਬੰਨੀ ਹੋਈ ਆ, ਕਾਹਨੂੰ ਕਾਹਨੂੰ ਯਾਰ, ਅਸੀਂ ਮੰਨਦੇ ਨਹੀਂ, ਅਸੀਂ ਨਾ।
ਪਹਿਲਾਂ ਇਹ ਦੱਸ, ਪਹਿਲਾਂ ਬੱਗਰ ਨੇ ਕੀ ਕੱਢ ਲਿਆ ਹੈ? ਆਹ ਮਾਰਿਆ ਚੱਕ ਕੇ ਜੰਗਲਾਂ 'ਚ, ਖਬਰ ਕਿੱਥੇ ਜਿਉਂਦਾ ਕਿ
ਉਹ ਜੰਗਲਾਂ 'ਚ
ਕਿੱਥੇ ਆ?
ਮਰਿਆ ਹੋਇਆ।
ਹਾਂ ਆਹ ਬਾਬੇ ਨੇ
ਨਹੀਂ ਟਰਾਲਾ ਚਲਾਉਂਦਾ ਉੱਥੇ, ਬਾਬੇ ਨੇ ਭੇਜਿਆ।
ਛੁਣਛਣਾ ਚਲਾਉਂਦਾ
ਆਹਾ
ਭੇਜਿਆ, ਉਹ
ਟਰਾਲਾ।
ਬਾਬੇ ਨੇ ਭੇਜਿਆ ਆਸਟ੍ਰੇਲੀਆ।
ਟਰਾਲਾ ਚਲਾਉਂਦਾ ਹੈ, ਅਸੀਂ ਤਾਂ ਦੇਖਿਆ ਨਹੀਂ ਕਦੇ।
ਲੈ ਫਾਲਾ ਪੂਛ
ਮੈਂ ਨਾਲ ਦੀ ਉਹਦੇ ਜਿੱਦੇ ਸੀ ਮੱਥਾ ਟੇਕ ਕੇ ਆਇਆ ਦੋਹੇ ਜਾਣੇ, ਮੈਂ ਪਿੰਨੀ ਪ੍ਰਸਾਦ ਲਈ ਤੇ ਉਹਨੇ ਅਗਲੇ ਹਫ਼ਤੇ ਨੂੰ ਕੰਮ ਬਣ ਗਿਆ ਸੀ ਉਹਦਾ।
ਲੈ ਅੱਛਾ ਅੱਛਾ ਅੱਛਾ,
ਮੈਂ ਤਾਂ ਆਪ ਕਹਿੰਦਾ ਜੇ ਕਦੇ ਮੇਰੀ ਵਾਰੀ ਲੱਗੇ ਪਿੰਨੀ ਪ੍ਰਸਾਦ ਮਿਲ ਜੇ।
ਓਏ ਰਹਿਣ ਦੇ, ਓਏ ਰਹਿਣ ਦੇ, ਤੈਨੂੰ ਮੇਰਾ ਸਾਲਾ ਤੇਰੀ ਬਹੂ ਨਵੀਂ ਜਿਹਾ ਜਿਹਾ ਦੇਊ ਨੂੰ ਭੈਣਾ ਪਿੰਨੀ ਪ੍ਰਸ਼ਾਦ ਯਾਦ ਰੱਖੇਗਾ ਤੂੰ
ਦੇ ਕਾਨੂੰ ਤੂੰ ਆਦਾ ਕੰਮ ਕਰ ਲਿਆ ਕਰ, ਰਹਿਣ ਦੇ ਤੂੰ, ਕਾਨੂੰ ਕੀ ਕੱਢੇਗਾ
ਨਹੀਂ ਚਾਚੇ ਨਹੀਂ,
ਹੈ।
ਤਾਂ ਬਹੁਤ ਮੈਂ ਕਹਿੰਦਾ ਤੁਸੀਂ ਯਾਰ ਤੁਸੀਂ ਨਾ ਦੇਖਦੇ ਨਹੀਂ ਹੈਗੇ, ਮਨ ਦੀਆਂ ਅੱਖਾਂ ਨਾਲ ਦੇਖੋ।
ਦਾ ਮਰਿਆ ਠੁੱਕਦਾ। ਤੂੰ ਐ ਦੱਸ ਇੱਕ ਮੇਰੀ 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 ਗੱਲ ਮੇਰੀ ਗੱਲ ਸੁਣ।
ਨਹੀਂ ਦੇਖਦੇ ਕਿਉਂ ਨਹੀਂ ਅਸੀਂ? ਲੈ
ਕੁੜੀ ਚੋਦਾ ਸਿੱਧਾ ਮੱਥੇ ਸਰਕਾਰਾਂ ਪੁਲਿਸ ਵਾਲੀਆਂ ਕਹਿੰਦੀਆਂ ਨੇ ਇਹਨਾਂ ਨੂੰ ਵੀ ਇਹਨਾਂ ਦਾ ਇਹ ਬਲਾਤਕਾਰ ਕਰਿਆ ਕਰਦਾ ਇਹ ਬੰਦਾ, ਖੂਨੀ ਆ ਬੰਦਾ ਇਹ ਹੈ।
ਕਾਹਨੂੰ ਕਰਿਆ ਬਲਾਤਕਾਰ? ਨਾ, ਉਹ ਤਾਂ ਕਸ਼ਟ ਦੀ ਜਿਹੜੇ ਭਗਤਾਂ ਦੇ ਉਹ ਆਪਦੇ ਉੱਪਰ ਲਏ ਨੇ ਉਹਨੇ।
ਲੈ ਫੜ ਲੈ
ਆਹ ਲੈਤੇ ਨੇ ਕਸ਼ਟ
ਹਾਂ, ਤੁਹਾਨੂੰ ਕੀ ਪਤਾ ਹੈ?
ਪੂਛੇ ਦੀ ਭਾਵੇਂ ਕਸ਼ਟ ਲੈ ਲੈਦੇ ਉਹਦੇ ਉੱਪਰ।
ਤੁਸੀਂ ਤਾਂ ਉਹੀ ਬੈਠੇ ਆ ਮਰੀ ਜਾਂਦੇ ਹੋ, ਮਨਮੁਖ ਲੋਕ ਹੋ ਤੁਸੀਂ, ਤੁਹਾਨੂੰ ਰੱਬ ਬਾਰੇ ਨਹੀਂ ਪਤਾ।
ਹੂੰ ਕੀ ਕਰਤਾ ਉਹਨੇ ਹੈ?
ਸਾਰਾ ਕੁਝ ਹੀ ਕਰਤਾ ਉਹ ਤਾਂ।
ਰੱਬ ਬਾਰੇ ਕਿਉਂ ਨਹੀਂ ਪਤਾ ਸਾਨੂੰ?
ਐ ਜੇ ਫੂਕ ਮਾਰਦੇ ਜਿਹੜੇ ਪਾਸੇ ਨਾ, ਸਾਰੇ ਕੰਮ ਬਾਰੇ ਨਿਆਰੇ ਹੋ ਜਾਂਦੇ ਨੇ।
ਹੂੰ ਆਹੀ ਫੂਕ ਇੱਧਰ ਬਾਰਡਰ ਕਣੀ ਮਰਵਾ ਦੇ ਫਿਰ।
ਬਾਰਡਰ ਕੰਨੀ ਮਰਾ ਦਿੰਦੇ ਆ। ਉਹ ਸੱਚ ਬਾਰਡਰ ਤੋਂ ਗੱਲ ਯਾਦ ਆ ਗਈ, ਸਾਡੇ ਬਾਬਾ ਜੀ ਕਹਿੰਦੇ ਵੀ ਆਪਣੀ ਇੱਕ ਗੁਫਾ ਇਹੋ ਜਿਹੀ ਆ ਜਿਹੜੀ ਅੱਜ ਤੱਕ ਕਿਸੇ ਨੂੰ ਪਤਾ ਨਹੀਂ, ਉਹ ਚੋਂ ਬਰੂਦ ਹੀ ਬਰੂਦ ਪਿਆ ਪਿਆ ਮੇਰਾ ਤੋਪਾਂ ਵੀ ਨੇ ਉਹ ਚ।
ਆਹ ਪਿਆ ਬਰੂਦ, ਤੂੰ ਰਹਿਣ ਦੇ, ਐਵੇਂ ਮਰੀ ਜਾਂਦਾ ਰੇਤ ਪੌੜ।
ਓਏ ਰਹਿਣ ਦੇ ਮੇਰਾ ਸਾਲਿਆ, ਹੋਰ ਨਾ ਜਵਾਬ ਮਾਰਦੀ
ਹੂੰ
ਉਹ ਨਹੀਂ
ਕਿਸੇ ਕੋਲੇ ਬਰੂਦ ਪਿਆ ਉੱਥੇ।
ਬਰੂਦ ਪਿਆ ਉੱਥੇ
ਨਹੀਂ ਤਾਇਆ, ਕੱਲ ਨੂੰ ਮੇਰੀ ਡਿਊਟੀ ਲੱਗਣੀ ਆ ਉਹਦੇ ਤੇ, ਮੈਂ ਕੱਪੜਾ ਮਾਰਨ ਵਾਲੇ ਗਲੀਸ ਕਰਨੀਆਂ ਸਾਰੀਆਂ ਤੋਪਾਂ।
ਤਾਂ ਐ ਤਾਂ ਕਿਤੇ ਤਾਹਾਂ ਚੱਕਣੀਆਂ ਨੇ ਤੋਪਾਂ ਦਾ, ਕਿਤੇ ਉੱਥੇ ਕੁਛ ਹੋਰ ਹੈ।
ਅਸੀਂ ਪੰਜ ਸੱਤ
ਸਾਲੇ
ਹੂੰ ਆਹ
ਜਣਿਆਂ ਦੀ ਸੇਵਾ ਲਾਈ ਐ।
ਚੰਗਾ ਭਲਾ ਗੁਰਦੁਆਰੇ ਜਾਂਦਾ ਸੀ ਮੇਰੇ ਸਾਲੇ ਦਾ ਯਾਰ ਦਿਮਾਗ ਠੀਕਰਾ ਮੁੱਦਾ ਮਾਰਿਆ ਭਾਵੇਂ ਦਾ ਕੋਈ ਰਹੀ ਨਹੀਂ ਤੇ ਦਿਮਾਗ 'ਚ ਹੈ।
ਲਾਈਆ ਸੇਵਾ ਵੀ ਮਰ ਜਾਂਦਾ। ਵਧੀਆ ਤੀ, ਵਧੀਆ ਰੱਬ ਦੇ ਨਾਂ ਨਾਲ ਜੁੜਿਆ ਹੋਇਆ ਤੀ ਆ, ਤੇਰੇ ਦਿਮਾਗ ਤੇ ਠੀਕਰਾ ਪੁੱਠਾ ਵੱਜ ਗਿਆ ਬਾਈ ਮਿੰਟੂ।
ਕਾਹਨੂੰ ਵੱਜ ਗਿਆ ਯਾਰ?
ਹੂੰ ਮੈਨੂੰ ਤਾਂ ਐ ਲੱਗਦਾ ਓਏ ਜਿਹੜਾ ਮੁੰਡਾ ਜਾਂ ਉਹ ਵੀ ਉਹਦੀ ਲੱਗਦਾ ਮੈਨੂੰ ਤਾਂ ਤੇਰੇ ਥੋੜੇ ਸਾਧੇ ਦਾ
ਹੋਰ ਕੀ ਆ ਯਾਰ, ਗੱਲ ਹੈ ਕੋਈ?
ਉਹ ਕਾਹਨੂੰ ਆ ਜੇ ਕੋਈ ਦਾਤਾਂ ਦਿੰਦਾ ਯਾਰ, ਤੁਸੀਂ ਐ ਉਹ ਕਰਦੇ ਹੋ।
ਦਾਤਾ ਦੇ ਦੇ ਤੈਨੂੰ
ਦਾਤਾ ਦਿੰਦਾ, ਲੈ ਲੈ
ਹੋਰ ਹੁਣ
ਛੜ ਛੜਾ ਉਹਨੇ
ਲੈ ਦਾਤਾ ਦਿੰਦਾ ਹੈ।
ਐ ਥੋੜੀ ਹੁੰਦਾਗਾ,
ਐਵੇਂ ਹੋਰ ਕੀ ਹੈ?
ਭੈਣ ਦੇ ਦੱਸ ਹੈ ਉਹੀ ਕਰੀ ਉਹਨੇ ਚੱਕਰ ਛੱਡ ਦੂ ਉੱਥੋਂ, ਐ ਕਰ ਦੂ ਬਾਹ ਕਰ ਦੂ, ਉਹ ਬੈਂਗਣ ਨਹੀਂ ਹੋਣਾ ਹੈਗਾ।
ਇਹੀ ਤਾਂ ਕੁਛ ਤਾਂ ਹੈਗਾ, ਇਹੀ ਕੁਛ ਹੈ। ਐਵੇਂ ਸਭ ਗੱਲਾਂ ਨੇ, ਐਵੇਂ ਉਹ ਕਰੀ ਜਾਂਦੇ ਨੇ। ਹੋਰ ਕੀ ਹੈ ਯਾਰ ਮਿੰਟੂ, ਐਵੇਂ ਉਹ ਕਰੀ ਜਾਂਦਾ ਤੂੰ।
ਹੈ
ਐ ਨਹੀਂ ਹੁੰਦਾ ਚਾਚੇ, ਤੁਸੀਂ ਮਾੜਾ ਬੋਲਦੇ ਹੋਗੇ।
ਮਾੜਾ ਕੋ ਬੋਲਦੇ ਆ? ਲੈ ਹੁਣ ਹੁਣ ਐ ਮੂੰਹ ਢਿੱਲਾ ਜਿਹਾ ਕਰੀ ਜਾਂਦਾ, ਮਾੜਾ ਬੋਲਦੇ ਆ। ਇਹ ਤਾਂ ਸਹੀ ਗੱਲ ਕਹਿੰਦੇ ਆ ਯਾਰ, ਸਹੀ ਗੱਲ ਕਹਿੰਦੇ ਆ ਅਸੀਂ
ਫਿਰ ਸਾਡੇ ਬਾਬੇ ਨੂੰ ਮਾੜਾ ਕਾਹਤੋਂ ਕਹਿੰਦੇ ਹੋ ਤੁਸੀਂ?
ਹੈ
ਤਾਂ, ਸੱਚੀ ਗੱਲ ਕਹਿੰਦੇ ਆ।
ਤੁਸੀਂ ਸਾਡੇ ਬਾਬੇ ਨੂੰ ਮਾੜਾ ਕਾਹਤੋਂ ਕਹਿੰਦੇ ਹੋਗੇ
ਬਾਬੇ ਨੂੰ ਕਾਹਨੂੰ ਮਾੜਾ ਕਹਿੰਦੇ ਆ? ਅਸੀਂ ਤਾਂ ਇਹ ਕਹਿੰਦੇ ਵੀ ਪੁੱਠੇ ਕੰਮਾਂ ਤੋਂ ਬਚੋ।
ਅਸੀਂ ਤਾਂ ਤੈਨੂੰ ਐ ਕਹਿਣਾ ਭਾਈ ਉੱਥੇ ਨਾ ਲੱਗ, ਉਹਦੇ ਕੋਲ ਕੀ ਹੈ?
ਯਾਰ?
ਕੀ ਕੀ
ਸਾਰਾ- ਸਾਰਾ ਕੁਝ ਹੀ ਆ, ਤੁਹਾਨੂੰ ਕੀ ਪਤਾ ਉਹਨੇ ਕਿੰਨੇ ਦਾਨ ਕਰੇ ਸਾਡੇ ਤੇ।
ਆਹ ਕਰੇ ਨੇ ਦਾਨ ਉਹਨੇ, ਕੀ ਸਵਾਦ
ਕਾਹਦਾ ਆਸਾਨ ਕਰਤਾ ਤੇਰੇ ਤੈਨੂੰ ਓਏ?
ਸਾਰੇ ਦਾਨ ਹੀ ਕਰੇ ਹੋਏ ਨੇ ਉਹਨੇ ਸਾਡੇ ਤੇ। ਤੁਸੀਂ ਐ ਕਹਿੰਦੇ ਹੁਣ
ਕਰੇ ਨੇ ਸਾਨ। ਲੈ
ਰੋਣਾ ਚੰਗਾ ਕੰਜਰ ਦਿਆ ਹੈ
ਅੰਬੀਆ ਲੈ ਜਾ, ਲੱਗ ਗਿਆ ਰੋਣ ਹੁਣ।
ਅੰਬੀਆਂ ਦਾ ਹੁਣ ਮੈਂ ਲੈ ਕੇ ਜਾਊਂਗਾ, ਪਰ
ਲੱਗ ਗਿਆ।
ਹਾਂ
ਤੁਸੀਂ ਮਾੜਾ ਤਾਂ ਨਾ ਬੋਲੋ ਬਾਬੇ ਨੂੰ।
ਮਾੜਾ ਬਾਬੇ ਨੂੰ ਕੀ ਬੋਲਿਆ?
ਤੁਸੀਂ ਜੇ ਆਪ ਨਹੀਂ ਜਾ ਸਕਦੇ ਤੁਸੀਂ ਦੂਜੇ ਨੂੰ ਤਾਂ ਨਾ ਰੋਕੋ।
ਇਹ ਤਾਂ ਸਹੀ ਗੱਲ ਕਹੀ ਆ ਯਾਰ।
ਚੰਗਾ ਨਾ ਰੋ,
ਅਸੀਂ ਨੀ ਜਾਂਦੇ ਹੈਗੇ, ਰੋ ਨਾ, ਛੱਡ
ਆ ਲੈ
ਰੋਣਾ ਐਣ ਦਾ ਖਾ
ਪਰਾਂ, ਕੀ ਗੱਲ ਹੈ ਹੁਣ,
ਤੁਸੀਂ
ਮੂੰਹ ਰੋਣ ਲੱਗ ਗਿਆ ਤੈਨੂੰ ਵੀ।
ਛੱਡ ਪਰਾਂ। ਅੱਜ ਤਾਂ ਉਹ ਗੱਲ ਕਰਦੇ ਤੇ ਵੀ ਤੂੰ
ਹੈ
ਆ ਤੁਸੀਂ ਜਾਣ ਕੇ ਉਹ ਕਰ ਦਿਓਗੇ, ਮਨਮੁਖ ਲੋਕ ਹੋ ਨਾਲੇ ਤੁਸੀਂ।
ਐਵੇਂ ਜਾਣ ਕੇ ਗੱਲ ਕਰਦੇ ਆ ਯਾਰ, ਮਨਮੁਖ ਲੋਕ ਅਸੀਂ।
ਮੈਂ ਤਾਂ ਕਹਿੰਦਾ ਬਾਬਾ ਤੁਹਾਡੇ
ਜਾ ਕਰਾ ਦੀ ਬਾਬੇ ਤੋਂ ਜਿਹੜਾ ਕੁਛ ਕਰਾਉਣਾ
ਹੈ
ਬਾਬੇ ਨੂੰ ਮੈਂ ਕਹੂੰਗਾ ਵੀ ਬਾਬਾ ਤੈਨੂੰ ਮਾੜਾ ਬੋਲਦੇ ਨੇ, ਉਹ ਰੱਬੀ ਰੂਹ ਆ ਓਏ ਉਹ
ਸਾਡਾ, ਕਹਿ ਦੀ ਕਹਿ ਦੀ ਕਹਿ ਦੀ ਬਾਬੇ ਨੂੰ, ਬਾਬੇ। ਆਹ ਤੋੜ ਲੈ ਅੰਬੀਆਂ ਇੱਥੋਂ, ਚਾ ਹੋਰ ਆ ਦੇਖ ਲੈ,
ਆ ਲੈ ਕੇ ਜਾਊਂਗਾ
ਹੈ ਓਏ ਤੇਰੇ ਲਈ ਤੀਵੀਂ ਤਾਂ ਆਪ ਕੱਲ ਬੂਟੀ ਪਾਰਲਰ ਤੇ ਫਿਰਦੀ ਤੇਰੀ ਓਏ,
ਲੈ ਜਾ ਲੈ ਜਾ ਅੰਬੀਆਂ ਦਾ ਤੋੜ ਲੈ,
ਹੈ।
ਬੂਟੀ ਪਾਰਲਰ ਤੇ ਫਿਰਦੀ ਤੇਰੀ ਤੇ ਤੀਵੀਂ ਤੇਰੀ।
ਫਿਰ ਜਾਣਾ ਸੀ ਅੱਜ ਡੇਰੇ ਇਕੱਠ ਹੈਗਾ, ਉਹੀ ਨਾ ਕੁੱਟੂਗੀ ਚਟਨੀ।
ਲੈ ਯਾਰ।
ਐ ਦੇਖ ਇਹ ਨਹੀਂ ਮੈਂਬਰਾ ਆਜਾ ਆ ਮੇਰੇ ਸਾਲੇ ਦੇ ਇਹ ਚਾਰ ਦਿਨ ਸਮਝਾਈ ਚੱਲ ਤਾਰੀ ਸਮਝਦਾ ਇਹ।
ਓਏ ਨਹੀਂ ਬਈ, ਸਪਰੇਅ ਕਰੀਏ ਚੱਲ, ਇਹ ਨਹੀਂ ਮੰਨਦੇ, ਨਹੀਂ ਮੰਨਦੇ, ਚੱਲ ਚੱਲ
ਆਇਆ ਪੀਪੀ ਦੇ ਹੱਥ ਢੋਲੀ ਦੇ ਮਾ ਤਰ ਦੇ ਰੀ
ਚਾਚੇ ਜੇ ਸਾਰੇ ਲੈ ਜਾਣ ਵਾਲੇ ਚਾਰ ਪਾਲੂ ਉੱਥੇ ਬਾਬੇ ਵਾਸਤੇ।
ਇਹਨੂੰ ਤਾਂ ਰੋ ਲਈ ਆ। ਉਹ ਲੈ ਜਾ ਲੈ ਜਾ ਲੈ ਜਾ ਲੈ ਜਾ ਤੈਨੂੰ।
ਓਏ।
ਹੈਂ
ਮੈਂ ਕਹਿੰਦੀ ਮੈਂ ਹੁਣ ਆਪਾਂ ਕੀ ਕੰਮ ਜਾ ਰਹੇ ਹਾਂ?
ਸੁਨਾਮ ਜਾ ਕੇ ਆਉਣਾ ਆਪਾਂ।
ਅੱਛਾ।
ਹਾਂ, ਕੁੜਮਣੀ ਨੂੰ ਲੈ ਕੇ ਜਾਣਾ। ਇੱਧਰ ਕਰ ਲੈ, ਇੱਧਰ ਕਰ ਲੈ, ਇੱਧਰ ਕਰ ਲੈ, ਸਾਈਡ ਦੇ ਦੇ। ਹਾਂ।
ਅੱਛਾ।
ਹਾਂ।
ਨਹੀਂ, ਫੇਰ ਵੀ ਐਂ ਪੁੱਛਦਾ ਸੀ ਵੀ ਉਹਨਾਂ ਨਾਲ ਲਿਆ ਕੇ ਕੰਮ ਕੀ ਆਪਾਂ ਨੇ?
ਹੈ ਗਿਆ ਕੰਮ, ਹੈ ਗਿਆ ਕੰਮ ਯਾਰ।
ਨਹੀਂ ਆਇਆ ਮਾ, ਫਿਰ ਵੀ ਮੈਂ ਵੀ ਪਾਰਟੀ ਦਾ ਵਰਕਰ ਆ।
ਹੈਂ?
ਪਾਰਟੀ ਦਾ ਵਰਕਰ ਆ ਮੈਂ ਵੀ।
ਅੱਛਾ, ਵਰਕਰ ਹੈ ਤੂੰ।
ਉਹਦੇ ਨਾਤੇ ਮੈਨੂੰ ਵੀ ਹੁਣ ਪਤਾ ਤਾਂ ਹੋਣਾ ਚਾਹੀਦਾ।
ਐ ਲੀਲੀਆਂ ਪੱਗਾਂ ਬੰਨ ਕੇ ਕੋਈ ਨਹੀਂ ਪਾਰਟੀ ਦਾ ਵਰਕਰ ਬਣਿਆ ਜਾਂਦਾ, ਸੰਘਰਸ਼ ਕਰਨਾ ਪੈਂਦਾ ਇਹਦੇ ਖਾਤਰ।
ਅੱਛਾ।
ਹਾਂ, ਜੇਲਾਂ ਜਾਣਾ ਪੈਂਦਾ ਹੈ।
ਵੀ ਚੱਲ ਜੇਲ੍ਹ।
ਮੁਕੱਦਮੇ ਲੜਨੇ ਪੈਂਦੇ ਨੇ, ਫੇਰ ਵਰਕਰ ਬਣਿਆ ਜਾਂਦਾ। ਐ ਲੀਲੀ ਤਾਂ ਪੱਗ ਹਰੇਕ ਬੰਨ ਲੂਗਾ, ਐ ਵਰਕਰ ਕਹਾਉਣਾ ਸੌਖਾ ਨਹੀਂ ਹੈਗਾ, ਤਾਂ ਖੂਨ ਮੰਗਦੀ ਆ ਪਾਰਟੀ।
ਇਹ ਗੱਲ ਵੀ ਕਰ ਤੁਹਾਡੀ ਠੀਕ ਹੈ।
ਹਾਂ।
ਸੱਚ ਮੈਂ ਇੱਕ ਹੋਰ ਗੱਲ ਕਹਿੰਦਾ ਸੀਗਾ।
ਹਾਂ।
ਐਂ ਤਾਂ ਫਿਰ ਆਪਾਂ ਮੁੜਦੇ ਹੋਏ ਔਖੇ ਹੋਵਾਂਗੇ, ਆਪਾਂ ਤਿੰਨ ਜਾਣੇ ਹੋ ਜਾਂਗੇ।
ਔਖਾ ਕਿਵੇਂ?
ਹੋਰ ਚੱਲ ਐਂ ਕਰੂੰ, ਮੈਂ ਚਲਾ ਲੂੰਗਾ, ਤੁਸੀਂ ਵਿਚਾਲੇ ਬਹਿ ਜਾਓ।
ਹਾਂ। ਕਿਉਂ?
ਮਗਰ ਕੁੜਮਣੀ ਬਹਿ ਜਾਊ ਤੁਹਾਡੀ।
ਕਿਉਂ ਕਿਉਂ ਚੋਦਾ ਲੱਗਦਾ ਹੈ।
ਹੈਂ?
ਬੱਸ ਤੇ ਆਈ ਚੁੱਪ ਕਰਕੇ ਚੱਲ ਚੱਲ, ਬੱਸ ਤੇ ਆਈ, ਅਸੀਂ ਦੋ ਆਵਾਂਗੇ ਮੋਟਰਸਾਈਕਲ ਤੇ।
ਅੱਛਾ।
ਰੁਪਈਏ ਵੀਹ ਲੈ ਲਈ, ਇੱਥੋਂ ਲੈਰੇ ਵਾਲੀ ਚੜ ਜੀ।
ਠੀਕ ਹੈ ਜੀ।
ਹਾਂ, ਗੋਬਿੰਦ ਆਊ, ਗੋਬਿੰਦ ਚੜ ਜੀ।
ਚੰਗਾ ਜੀ।
ਆਹੋ, ਚੱਲ ਜਾਣ ਦੇ, ਚੱਲ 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 ਚੱਲ। ਰੁਕ ਤੇ ਰੁਕ ਤੇ, ਛੌਂਚ ਲਾ ਦੇ।
ਹਾਂਜੀ।
ਛੌਂਚ ਲਾ ਦੇ, ਫਿਰ ਪਜਾਮਾ ਪਤਲਾ, ਸੀਟ ਤੱਪ ਜਾਂਦੀ ਹੈ। ਹਾਂ, ਔਖਾ ਕਰਦਾ ਫਿਰ ਬਾਅਦ ਚੋਂ। ਉੱਥੇ ਲਾ ਦੇ।
ਲੈ।
ਜਪ ਨਾਮ, ਜਪ ਨਾਮ, ਕੁੜੀ ਨੇ ਜਪ ਨਾਮ। ਠੀਕ ਹੈ?
ਸਤਿ ਸ਼੍ਰੀ ਅਕਾਲ। ਠੀਕ ਹੈ, ਬਹਿ ਜਾ।
ਹੈ ਰਾਜੀ ਖੁਸ਼ੀ?
ਬਸ ਰਾਜੀ ਖੁਸ਼ੀ, ਜਿਹੜਾ ਟਾਈਮ ਨਿਕਲ ਜਾਂਦਾ।
ਹਾਂ, ਬੂਜੀ ਬੂਜੀ ਦੀ ਲੱਗਦੀ ਆ ਨਾ ਤੂੰ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤਾ ਜਪ ਨਾਮ ਦਾ, ਹੈ ਕੀ ਗੱਲ?
ਜਪ ਨਾਮ ਦਾ ਕੜਮਾ ਕੀ ਜਵਾਬ ਦੇਵਾਂ? ਉਦਣ ਮਖੰਡਾ ਕਰਨ ਲੱਗੇ ਸੀ ਉਹਦਾ ਨਛੱਤਰ ਦਾ।
ਹਾਂ।
ਸ਼ਬਦ ਤੁਸੀਂ ਗਲਤ ਪੜ੍ਹ ਦਿੱਤੇ ਨੰਨੀ ਸ਼ਾਂ ਵਾਲੇ, ਉਹ ਵਿਚਾਰਾ ਫੇਰ ਉਲਟ ਪੁਲਟ ਬੋਲਦਾ ਫਿਰਦਾ।
ਓਹੋ, ਉਹ ਤਾਂ ਮੇਰੇ ਤਾਂ ਯਾਦਾਸ਼ਤ ਕਮਜ਼ੋਰ ਆ ਥੋੜੀ ਜੀ, ਇਹਨੂੰ ਪੁੱਛ ਕੇ ਦੇਖ ਲੈ। ਕਿਉਂ ਓਏ, ਦੱਸ ਬੋਲ।
ਹਾਂ ਨਾ, ਠੀਕ ਹੈ, ਠੀਕ ਹੈ, ਠੀਕ।
ਹੈ ਮੈਂ ਤਾਂ ਉਹੀ ਭਾਸ਼ਣ ਜੇ ਵੀ ਮੇਰੇ ਤਾਂ ਪਹਿਲਾਂ ਕਾਪੀ ਤੇ ਲਿਖਦਾ, ਤਿੰਨ ਚਾਰ ਵਾਰ ਇਕੱਠ ਕਰਦਾ, ਫੇਰ ਬੋਲਦਾ।
ਨਾ ਭਾਸ਼ਣ ਤਾਂ ਬਥੇਰੇ ਤੁਹਾਨੂੰ ਆਉਂਦੇ ਆ।
ਨਾ ਨਾ, ਤੇ ਜਾਤੀ ਮੇਰੇ
ਲੋਕਾਂ ਦੇ ਕੰਮ ਹੀ ਬਹੁਤ ਹੁੰਦੇ ਨੇ ਜੀ, ਫਿਰ ਦਿਮਾਗ ਤੇ ਤੁਹਾਨੂੰ ਪਤਾ ਵਜਨ ਰਹਿੰਦਾ।
ਆਹ ਇੱਕ ਨੂਪ ਨੇ ਇੱਕ ਰੂਪ ਹਨਾ, ਉਹੀ ਤੀਗਾ।
ਹਾਂ, ਆਹੀ ਉਹੀ ਉਹੀ।
ਹਾਂ, ਉਹੀ ਤੀਗਾ, ਪਰ ਉਹੀ ਨਹੀਂ ਔੜੀ ਨਹੀਂ ਹੈਗੀ ਟਾਈਮ ਤੇ। ਜਾਤ ਤਾਂ ਮੇਰੇ ਸਾਰਾ ਕੁਛ ਹੈ ਜਾਤ ਤਾਂ ਹੈ।
ਮਰਜ਼ੀ ਆ ਤੁਹਾਡੀ, ਮਰਜ਼ੀ ਆ।
ਪੂਰਾ ਹੈ ਨਹੀਂਗਾ।
ਪੂਰਾ ਤਾਂ ਹੈ ਨਹੀਂ,
ਅੱਛਾ, ਗਿਆ ਹੋਇਆ।
ਖੇਤ ਭੱਗ ਗਿਆ।
ਅੱਛਾ, ਆ ਲੈ ਲੈ ਫਰਿੱਜ, ਫਰਿੱਜ ਲੈ ਲਿਆ।
ਇਹ ਤਾਂ ਪੁਰਾਣਾ ਹੀ ਆ।
ਕੋਈ ਨਾ, ਨਵੀਂ ਹੈ, ਦੇਖਾ ਕਹੇ ਜਾਂ ਫਰਿੱਜ ਹੈ। ਕੀ ਕਰਦੀ ਐ?
ਕਰਨਾ ਕੀ ਹੈ, ਤੈਨੂੰ ਪਾਣੀ ਦਾ ਘੁੱਟ ਪਿਆ ਕੇ ਹਟੀ ਆਂ।
ਐ ਨੀ ਊਂ ਕੀ ਕਰਦੀ ਐ ਦਿਨ ਚ, ਵਿਹਲੀ ਐ?
ਉਧਰ ਪਾਥੀਆਂ ਸਵਾਰ ਕੇ ਹਟੀ ਆਂ।
ਹਾਏ, ਹੁਣ ਇਹ ਤੋਂ ਬਾਅਦ ਵਿਹਲੀ ਐ?
ਪਾਥੀਆਂ। ਹਾਂ।
ਹਾਏ, ਚੱਲ ਕੱਪੜੇ ਪਾ, ਸੁਨਾਮ ਤੱਕ ਜਾ ਕੇ ਚੱਲ।
ਲੈ ਮੈਂ ਨਹੀਂ ਜਾਣਾ।
ਕਿਉਂ?
ਲੈ ਪੂਰਾ ਖੇਤ।